ਸਤਿ ਸ਼੍ਰੀ ਅਕਾਲ ਦੋਸਤੋ, PB32 Nawanshahr ਦੇਖ ਰਹੇ ਸਾਰੇ ਪਰਿਵਾਰਕ ਪਰਿਵਾਰਕ ਮੈਂਬਰਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਅੱਜ ਅਸੀਂ sabzi Mandi ਦੀ ਬੈਕ ਸਾਈਡ ਤੇ ਖੜੇ ਹਾਂ ਤੇ ਮੇਰੇ ਨਾਲ ਸਾਡੇ ਪਰਿਵਾਰਕ ਤੇ ਤੁਹਾਡੇ ਪਰਿਵਾਰਕ ਮੈਂਬਰ ਦਿਨੇਸ਼ ਸੂਰੀ ਵੀ ਮੌਜੂਦ ਹੈ। ਇਹਨਾਂ ਦਾ welcome ਕਰਦੇ ਹਾਂ ਤੇ ਫਿਰ ਆਹ sabzi Mandi ਦੀ ਬੈਕ ਸਾਈਡ ਦਾ ਜਿਹੜਾ ਮਸਲਾ ਸੀਗਾ, ਇਸ ਮਸਲੇ ਤੇ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਕਈ ਐਨ ਆਰ ਆਈ ਭਰਾ ਸਾਡੇ ਕਹਿੰਦੇ ਸੀਗੇ ਕਿ ਤੁਸੀਂ ਮਸਲਾ ਪੁੱਟ ਅਪ ਕੀਤਾ ਆ, ਇਹ sabzi Mandi ਵਾਲਾ ਕੀ ਬਣਿਆ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਕਿ ਵਿਆਹਾਂ ਦਾ ਸੀਜ਼ਨ ਆ ਗਿਆ ਆ ਕਿ ਐਨ ਆਰ ਆਈ ਵੀਰ ਭੈਣਾਂ ਨੇ ਸਾਰਿਆਂ ਨੇ ਇੱਥੇ ਆਉਣਾ ਹੈ ਤੇ ਉਹ ਪੁੱਛਦੇ ਸੀਗੇ। ਤੇ ਇਸ ਕਰਕੇ ਮੈਂ ਸੂਰੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਆਪਾਂ ਇਹ ਤਾਂ ਕਹਿੰਦੇ ਸੀ, ਕਹਿੰਦੇ ਕੋਈ ਗੱਲ ਨਹੀਂ, ਮਸਲਾ ਹੱਲ ਹੋ ਗਿਆ ਸਭ ਵੀ ਆਪਾਂ ਕਾਹਤੇ ਕਹਿਣਾ ਆ, ਪਰ ਮੈਂ ਕਿਹਾ ਨਹੀਂ, ਦੇਖੋ ਇੰਨੇ ਮੈਸੇਜ ਆ ਰਹੇ, ਇੰਨੇ ਕੋਲ, ਸਾਰੇ ਸਾਡੇ ਪਰਿਵਾਰਕ ਮੈਂਬਰ, ਇਹਨਾਂ ਕਰਕੇ ਹੀ ਅਸੀਂ ਆ ਸਾਰੇ, ਠੀਕ ਹੈ ਨਾ? ਇਸ ਕਰਕੇ ਇਹ ਦੱਸਣਾ ਬਹੁਤ ਜ਼ਰੂਰੀ ਹੈ। ਤੇ ਆਓ ਪਹਿਲਾਂ ਸਵਾਗਤ ਕਰੀਏ, ਫਿਰ ਗੱਲਬਾਤ ਕਰਦੇ ਸੂਰੀ ਸਾਹਿਬ। ਸੂਰੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ rakesh ਸਾਹਿਬ ਜੀ, ਕਿਉਂਕਿ ਤੁਹਾਨੂੰ ਪਤਾ ਹੈ ਤੁਸੀਂ ਸਾਰਾ ਦਿਨ ਨਾਲ ਰਹਿੰਦੇ ਆ, ਕਿੰਨੀਆਂ ਕਾਲਸ ਆਉਂਦੀਆਂ, ਕਿੰਨੇ ਮੈਸੇਜ ਆਉਂਦੇ ਆ ਆਪਣੇ।
ਹੂੰ ਜੀ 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 ਬਿਲਕੁਲ। ਹੂੰ ਨਹੀਂ, ਮੈਂ ਮੈਂ ਵੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਇੱਕ ਤੇ ਕਹਿਣ ਤੇ ਤੁਸੀਂ ਲਾਈਵ ਹੋ ਗਏ ਆ, ਕਿਉਂਕਿ ਦੇਖੋ ਦਿਖਾਣਾ ਬਹੁਤ ਜ਼ਰੂਰੀ ਆ ਸੂਰੀ ਸਾਹਿਬ, ਕਿਉਂਕਿ ਜੇ ਪਹਿਲ ਕਹਿੰਦੇ ਹੁੰਦੇ, ਪਹਿਲ ਕਰਨੀ ਜ਼ਰੂਰੀ ਆ। ਪਹਿਲ ਹੋ ਗਈ ਹੁਣ ਤੁਹਾਡੇ, ਤੁਸੀਂ ਚਲੋ ਬਹੁਤ ਮਸਲਾ ਆਫ ਕੈਮਰਾ ਵੀ ਆਪਾਂ ਕਈ ਵਾਰ ਇੱਥੇ ਆਏ ਆ, ਉਹ ਬਹੁਤ ਸਾਰੀਆਂ ਗੱਲਾਂ ਕੀਤੀਆਂ, ਨਹੀਂ ਦੱਸਣਾ ਕੈਮਰੇ ਤੇ ਕਈ ਵਾਰ ਨਹੀਂ ਗੱਲਾਂ ਹੁੰਦੀਆਂ, ਪਰ ਮਸਲਾ ਹੱਲ ਹੋ ਗਿਆ। ਮੈਨੂੰ ਵੀ ਦੋ ਚਾਰ ਕਾਲਾਂ ਐਨ ਆਰ ਆਈ ਵੀਰਾਂ ਦੀਆਂ ਆਈਆਂ ਕਿ ਉਹ ਕਹਿੰਦੇ ਵੀ ਤੁਸੀਂ ਦੱਸੋ ਕੀ ਬਣਿਆ sabzi Mandi ਦਾ।
ਹਾਂ, ਬਣਿਆ ਕੀ? ਅਗਲੇ ਕਹਿੰਦੇ ਤੁਸੀਂ ਮਸਲਾ ਪੁੱਟ ਅਪ ਕੀਤਾ ਸੀ, ਟੇਕ ਅਪ ਕੀਤਾ ਸੀ, ਉਸ ਤੋਂ ਬਾਅਦ ਵਿੱਚ ਵਿਚਾਲੇ ਤਾਂ ਨਹੀਂ ਛੱਡ ਦਿੱਤਾ।
ਜੀ ਜੀ
ਤਾਂ ਕਿਉਂਕਿ ਦੇਖੋ ਆਪਾਂ ਆਪਣੀ ਪਿੱਠ ਆਪੇ ਤਾਂ ਥਾਪੜ ਨਹੀਂ ਸਕਦੇ, ਆਪੇ ਤਾਂ ਆ ਕੇ ਕੋਈ ਆਪਣਾ ਕ੍ਰੈਡਿਟ ਨਹੀਂ ਲੈ ਸਕਦੇ, ਔਰ ਕ੍ਰੈਡਿਟ ਉਹ ਰਿਸੀਵ ਹੀ ਨਹੀਂ।
ਬਿਲਕੁਲ ਬਿਲਕੁਲ ਜੀ
ਆਪਾਂ ਨੂੰ ਕੀ ਹੁੰਦਾ ਹੈ ਕਿ ਚਲੋ ਜੇ ਲੋਕੀ ਸਾਡੇ ਤੇ ਉਮੀਦ ਰੱਖਦੇ ਆ, ਜੇ ਸਾਨੂੰ ਆਪਣਾ ਛੋਟਾ ਭਰਾ ਸਮਝਦੇ ਆ, ਤਾਂ ਆਪਾਂ ਛੋਟੇ ਭਰਾ ਦਾ ਫਰਜ਼ ਵੀ ਨਿਭਾਉਣਾ ਹੈ, ਕਿਉਂਕਿ ਏਕਾ ਤਾਂ ਹੀ ਬਣਿਆ ਰਹਿੰਦਾ ਨਾ, ਸਾਰੇ ਭਰਾ ਇਕੱਠੇ ਰਹਿਣ।
ਬਿਲਕੁਲ ਬਿਲਕੁਲ ਬਿਲਕੁਲ
ਔਰ ਕਿਉਂਕਿ ਕਾਫਲੇ ਚੋਂ ਇੱਕ ਇੱਕ ਛੋਟਾ ਜਿਹਾ ਮੈਂ ਕਹਿ ਸਕਦਾ ਕਿ ਛੋਟੀ ਜੀ ਉਪਲਬਧੀ ਆ, ਔਰ ਜਿਹੜੇ ਇੱਥੇ ਸਾਡੇ ਭੈਣ ਭਰਾ ਉਹਨਾਂ ਦੀ ਉਪਲਬਧੀ ਆ। ਪਰ ਕੁਝ ਗਿਲੇ ਵੀ ਮੈਂ ਉਹ ਵੀ ਸਾਂਝੇ ਕਰਨੇ, ਲੇਕਿਨ ਉਸ ਤੋਂ ਪਹਿਲਾਂ ਸ਼ੇਅਰ ਬੋਲ ਦਿੰਦੇ ਆ, ਕਿਉਂਕਿ ਕਾਫਲੇ 'ਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਇਹ ਇੱਕ ਉਹਦਾ ਹੀ ਪਾਰਟ ਆ ਕਿ ਜ਼ਿੰਦਗੀ ਦਾ ਸੂਰਜ ਕਦੇ ਚੜ੍ਹਦਾ ਕਦੇ ਢਲਦਾ ਰਿਹਾ, ਜ਼ਿੰਦਗੀ ਦਾ ਸੂਰਜ ਕਦੇ ਚੜ੍ਹਦਾ ਕਦੇ ਢਲਦਾ ਰਿਹਾ।
ਜੀ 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 ਹੂੰ
ਲੋਕਾਂ ਨੂੰ ਲੱਗਿਆ ਸੀਗਾ ਕਿ ਖਤਮ ਹੋ ਜਾਂਗੇ ਅਸੀਂ, ਪਰ ਫਿਰ ਵੀ ਆਸ ਦਾ ਦੀਵਾ ਬਲਦਾ ਰਿਹਾ, ਆਸ ਦਾ ਦੀਵਾ ਬਲਦਾ ਰਿਹਾ।
ਕਿਆ ਬਾਤ ਹੈ।
ਕਿ ਜ਼ਿੰਦਗੀ ਦਾ ਸੂਰਜ ਕਦੇ ਚੜ੍ਹਦਾ ਕਦੇ ਢਲਦਾ ਰਿਹਾ, ਕਈ ਤੂਫਾਨ ਆਏ ਜ਼ਿੰਦਗੀ 'ਚ, ਫਿਰ ਵੀ ਆਸ ਦਾ ਦੀਵਾ ਬਲਦਾ ਰਿਹਾ, ਆਸ ਦਾ ਦੀਵਾ ਬਲਦਾ ਰਿਹਾ। ਤਾਂ sabzi Mandi ਦੀ ਬੈਕ ਸਾਈਡ ਤੇ ਮੌਜੂਦ ਹਾਂ ਜੀ ਅਸੀਂ, ਤੁਸੀਂ ਦੇਖ ਲਓ। ਔਰ ਪਿਛਲੇ ਇੱਕ ਮਹੀਨੇ ਅਸੀਂ ਇੱਥੇ ਜਦ ਆਏ ਸੀਗੇ ਤਾਂ ਇੱਥੇ ਆਲੇ ਦੁਆਲੇ ਜਿੰਨੇ ਲੋਕ ਰਹਿੰਦੇ ਆ ਉਹ ਵੀ ਆਏ ਸੀਗੇ, ਦੁਕਾਨਦਾਰ ਵੀਰ ਵੀ ਆਏ ਸੀਗੇ, ਜਿਨ੍ਹਾਂ ਨੇ ਆਪਣੀ ਪੀੜ ਦੱਸੀ ਸੀਗੀ ਕਿ ਜੀ ਸਮੈਲ ਬਹੁਤ ਆਉਂਦੀ ਆ, ਖੜਨਾ ਵੀ ਔਖਾ, ਦੁਕਾਨਾਂ ਦੇ ਅੰਦਰ ਖਾਣਾ ਖਾਣਾ ਵੀ ਔਖਾ। ਇੱਥੋਂ ਪਿੱਛੇ ਤੱਕ ਮੇਰੇ ਖਿਆਲ ਅੰਕਲ ਆਏ ਸੀਗੇ, ਉਹ ਕਹਿੰਦੇ ਕਿ ਜੀ ਰਿਸ਼ਤੇਦਾਰ ਕੋਈ ਨਹੀਂ ਆਉਂਦੇ, ਘਰ ਦੇ ਅੰਦਰ ਜਦੋਂ ਵੜਦੇ ਆ ਰੋਟੀ ਕਮਰਿਆਂ 'ਚ ਬਹਿ ਕੇ ਵੀ ਨਹੀਂ ਖਾ ਹੁੰਦੀ ਕਿ ਸਮੈਲ ਇੰਨੀ ਜ਼ਿਆਦਾ ਆਉਂਦੀ, ਔਰ ਸੜਕ ਦੇ ਵਿੱਚ ਵਿਚਾਲੇ ਤੱਕ ਜਿਹੜਾ ਗੰਦ ਡਿੱਗਿਆ ਪਿਆ ਸੀਗਾ। ਪਰ ਫਿਰ ਵੀ ਸੱਦ ਕੇ ਜਾਈਏ ਉਹਨਾਂ ਦੇ, ਮਸਲਾ ਹੱਲ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਵਾਰ ਵੀ ਯਾਦ ਨਹੀਂ, ਕਿਉਂਕਿ ਸਮੈਲ ਚਲੇ ਗਈ, ਫਿਰ ਯਾਦ ਕਿੱਥੋਂ ਆਉਣੀ ਸੀਗੀ।
ਬਿਲਕੁਲ ਸਹੀ ਗੱਲ।
ਮੈਨੂੰ ਮਿਲੇ ਵੈਸੇ ਉਹ ਕੱਲ ਧਰਨੇ ਤੇ, ਤਾਂ ਮੈਂ ਪਛਾਣ ਤਾਂ ਲਿਆ, ਮੈਂ ਕਿਹਾ ਅੰਕਲ ਜੀ ਹੋਈ ਹੈ ਜਿਹਨਾਂ ਨੂੰ ਸਮੈਲ ਬਹੁਤ ਆਉਂਦੀ ਸੀਗੀ, ਪਰ ਹੁਣ ਸਮੈਲ ਹਟ ਗਈ ਤਾਂ ਯਾਦ ਤਾਂ ਯਾਦ ਤਾਂ ਯਾਦ ਆਉਣੀ ਵੀ ਹਟ ਗਈ।
ਹੂੰ ਜੀ। ਉਦੋਂ ਪਰਫਿਊਮ ਪਰਫਿਊਮ ਲਾ ਲਾ ਕੇ ਆਉਂਦੇ ਸੀਗੇ ਜੀ। ਦੇਖੋ, ਪਰਫਿਊਮ ਲੱਗਦਾ ਸੀਗਾ, ਕਹਿੰਦੇ ਵੀ ਸਮੈਲ ਬਹੁਤ ਆਉਂਦੀ ਆ।
ਹਾਂ ਹੂੰ
ਇਹ ਤਾਂ ਗੱਲ ਹੈਗੀ ਆ ਜੀ। ਦੇਖੋ, ਮਸਲਾ ਪੁੱਟ ਤੁਸੀਂ ਕੀਤਾ ਸੀਗਾ ਤੇ ਚਲੋ ਜਿੱਦਾਂ ਮਰਜ਼ੀ ਆ। ਆ ਸਾਡੇ ਪਰਿਵਾਰਕ ਮੈਂਬਰਾਂ ਦੀ ਵੀ ਬਹੁਤ ਬਹੁਤ ਮਿਹਰਬਾਨੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਆ, ਮਸਲਾ ਉੱਪਰ ਤੱਕ ਜਾਂਦਾ ਜੀ।
ਹਾਂ ਜੀ ਜੀ ਅੰਕਲ ਜੀ, ਤੁਸੀਂ ਇੱਥੇ ਖੜੇ ਆ ਜੀ, ਹਾਲਾਤ ਬਦਲ ਗਏ
ਨਮਸਕਾਰ ਜੀ। ਬਹੁਤ ਜ਼ਿਆਦਾ ਜੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਮੈਂ ਇੱਥੇ ਕੋਲੇ ਬੈਠਾ ਹੁੰਦਾ, ਜਿਹੜਾ ਆਰਾਮ ਹੋਇਆ ਸੀਗਾ, ਸਮੈਲ ਸਮੂਲ ਸਾਰੀ ਮਰ ਗਈ ਸੀ, ਕੁਝ ਨਹੀਂ ਪਤਾ ਲੱਗਦਾ ਸੀ।
ਜੀ, ਹੁਣ ਸੈਂਸਸ ਆ ਗਈਆਂ ਵਾਪਸ।
ਪਰ ਬਹੁਤ ਜ਼ਿਆਦਾ ਜੀ, ਦੇਖੋ ਸਹੀ ਹੁਣ ਕਿੰਨਾ ਵਧੀਆ ਬਣ ਗਿਆ, ਇੰਨੇ ਪੌਦੇ ਲਗਾਤੇ ਇੱਥੇ ਚਾਲੀ ਪੰਜਾਹ।
ਹੂੰ ਸਰਦੀਆਂ ਨੂੰ ਹੋਰ ਫਾਇਦਾ ਹੋ ਜਾਣਾ ਜੀ।
ਸਰਦੀਆਂ ਦੀ ਧੁੱਪ ਸੇਕਣ ਨੂੰ ਬੜੀ ਮੌਜ ਹੋਣੀ ਹੈ ਜੀ। ਇੱਥੇ ਆ ਪਾਰਟੀਸ਼ਨ ਜਿਹਾ ਕਰਕੇ ਇੱਥੇ ਜਗ੍ਹਾ ਬਣਾਤੀ, ਇੱਥੇ ਗੱਡੀਆਂ ਪਾਰਕ ਲੱਗਦੀਆਂ, ਬਹੁਤ ਸੋਹਣੀਆਂ ਲੱਗਦੀਆਂ, ਬਹੁਤ ਜ਼ਿਆਦਾ ਜੀ ਇਸ ਵੇਲੇ।
ਹਾਂ, ਬਹੁਤ ਸੋਹਣਾ ਕੀਤਾ ਜੀ।
ਆਹ ਸੀਟਾਂ ਲਾਤੀਆਂ ਬੈਠਣ ਵਾਸਤੇ।
ਅੱਛਾ, ਇੱਧਰ ਜੀ ਸੀਟ ਸੀਟਾਂ ਵੀ ਲੱਗ ਗਈਆਂ, ਉਧਰ ਜਾਲੀ ਲਾਤੀ ਤਾਂ ਜੋ ਕਿ ਕੂੜਾ ਸਿੱਟ ਨਾ ਸਕੇ।
ਹਾਂਜੀ, ਇੱਥੇ ਜਾਲੀ ਲਾਤੀ ਆ ਤਾਂ ਕਿ ਕਚਰਾ ਅੰਦਰ ਸਿੱਟ ਨਾ ਜਾਵੇ। ਨਹੀਂ ਇੱਧਰ ਲੋਕੀ ਨਾ ਸਿੱਟ ਕੇ ਗਲੀ 'ਚ ਭੱਜ ਜਾਂਦੇ ਸੀ, ਇਸ ਕਰਕੇ।
ਹੂੰ ਸ਼ਰਾਰਤੀ ਆ ਗਈ।
ਹਾਂਜੀ ਹਾਂਜੀ, ਉੱਚੀ ਜਾਲੀ ਲਾਤੀ ਆ ਤੇ ਉਹਦੇ ਕਰਕੇ ਬੜਾ ਫਾਇਦਾ ਹੋ ਗਿਆ।
ਹੂੰ
ਹੁਣ ਤਕਰੀਬਨ ਨੜਿਨਵੇਂ ਪਰਸੈਂਟ ਕਲੀਅਰ ਹੋ ਗਿਆ ਜੀ। ਕੋਈ ਹੋਇਆ ਕਦਾ ਬੰਦਾ ਕੋਈ ਅਣਜਾਣ ਜਿਹੜਾ ਲਿਫਾਫਾ ਸਿੱਟ ਜਾਵੇ।
ਦੇਖੋ, ਉਦੋਂ ਆਪਾਂ ਤੁਹਾਡੀ ਉਹ ਦੁਕਾਨ ਤੇ ਖੜੇ ਸੀਗੇ, ਉੱਥੇ ਵੀ ਸਮੈਲ ਆਂਦੀ ਸੀਗੀ।
ਹਾਂ, ਉੱਥੇ ਦੁਕਾਨ ਤੇ ਖੜੇ, ਉੱਥੇ ਤੱਕ ਸਮੈਲ ਆਉਂਦੀ, ਉੱਥੇ ਵੀ ਖੜੇ ਦੁਕਾਨ ਅੰਦਰ ਖੜੇ ਆ ਬਿਲਕੁਲ,
ਹੁਣ ਆਪਾਂ ਇਹਨੂੰ ਕਹਿ ਸਕਦੇ ਆ ਕਿ ਅੰਦਰ ਖੜੇ ਗੱਬੇ ਦੇ ਨੇੜੇ ਤੇੜੇ ਹੀ ਆ।
ਹਾਂ ਸੈਂਟਰ 'ਚ ਖੜੇ ਆ, ਕੋਈ ਸਮੈਲ ਨਹੀਂ, ਸਾਰਾ ਵਧੀਆ ਹੋ ਗਿਆ, ਫਸਟ ਕਲਾਸ।
ਹੂੰ ਹੂੰ
ਬੈਠਣ ਨੂੰ ਜਗ੍ਹਾ ਬਣ ਗਈ ਹੋ ਗਈ। ਸਰਦੀਆਂ ਆ ਜਾਣੀਆਂ, ਧੁੱਪ ਸੇਕਣ ਨੂੰ ਬੜੀ ਮੌਜ ਹੋਣੀ ਹੈ।
ਇਹ ਏਕੇ ਦੀ ਕਾਮਯਾਬੀ ਹੈ
ਇੱਕੇ ਕਰਕੇ ਹੈ ਜੀ। ਤੁਸੀਂ ਪਹਿਲਾਂ ਇੱਕ ਆ ਕੇ ਸਟੈਪ ਚੱਕਿਆ, ਉਹ ਐਸਾ ਸਟੈਪ ਚੱਕੇ ਹੌਲੀ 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 ਨਾ ਬਸ ਜਿੱਦਾਂ ਕਹਿੰਦੇ ਕਾਪ ਕਾਰਵਾਂ ਬਣਦਾ ਗਿਆ ਬਣਦਾ ਗਿਆ, ਤੇ ਅੱਜ ਦੇਖ ਲਓ ਕਿੰਨੇ ਨਜ਼ਾਰੇ ਇੱਥੇ।
ਜੀ। ਜ਼ਿੰਦਗੀ ਦਾ ਕਾਫਲਾ ਚੱਲਦਾ ਰਿਹਾ, ਕਦੇ ਸੂਰਜ ਚੜ੍ਹਦਾ ਕਦੇ ਢਲਦਾ ਰਿਹਾ, ਜ਼ਿੰਦਗੀ ਦਾ ਕਾਫਲਾ ਚੱਲਦਾ ਰਿਹਾ ਜੀ।
ਚੱਲਦਾ ਰਿਹਾ, ਚੱਲਦਾ ਕਦੇ ਢਲਦਾ ਰਿਹਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਉਹੀ ਕਹਿੰਦੇ ਵੀ ਪਹਿਲਾ ਸਟੈਪ ਚੱਕਣਾ ਥੋੜਾ ਔਖਾ ਹੁੰਦਾ, ਤੁਸੀਂ ਆ ਕੇ ਪਹਿਲਾ ਸਟੈਪ ਚੱਕਿਆ ਤਾਂ ਉਹਦਾ ਦੇਖੋ ਅੱਜ ਕਿੰਨਾ ਫਾਇਦਾ ਹੋ ਗਿਆ, ਲੋਕਾਂ ਨੂੰ ਕਿੰਨਾ ਫਾਇਦਾ, ਸਾਨੂੰ ਵੀ ਫਾਇਦਾ, ਕਿਉਂਕਿ ਇੱਥੇ ਸਾਰੀ ਚੀਜ਼ ਖਾਣ ਪੀਣ ਵਾਲੀ ਚੀਜ਼ ਮਿਲਦੀ, ਉੱਥੇ ਇੰਨੀ ਗੰਦਗੀ ਆ ਤਾਂ ਕਿ ਦਿਲ ਨਹੀਂ ਕਰਦਾ ਲੋਕਾਂ ਦਾ ਖਰੀਦਣ ਨੂੰ ਵੀ ਦਿਲ ਨਹੀਂ ਕਰਦਾ ਵੀ ਇੰਨੀ ਗੰਦ।
ਜੀ ਹਾਂ, ਹੂੰ ਭੱਜਣ ਨੂੰ ਦਿਲ ਕਰਦਾ ਸੀ ਕਿ ਜਦੋਂ ਕਚਹਿ ਜੀ ਆਉਂਦੀ ਸੀ।
ਉਹੀ ਵੀ ਕਿਤੇ ਖੜ੍ਹਨਾ ਨਹੀਂ, ਖੜਦਾ ਨਹੀਂ ਸੀ ਕੋਈ ਵੀ। ਹੂੰ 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 ਹੁਣ ਪੂਰੀ ਮੰਡੀ 'ਚ, ਪੂਰੇ ਮਹੱਲੇ 'ਚ ਸਾਰੇ ਪਾਸੇ ਬੜੀ ਗੰਦਗੀ ਸੀ, ਬੜਾ ਬਦਬੂ ਆਉਂਦੀ ਹੁੰਦੀ ਸੀ।
ਹੁਣ ਹੁਣ ਬਹੁਤ ਅੱਛਾ ਲੱਗ ਰਿਹਾ।
ਆਹ ਹੁਣ ਦੇਖੋ ਕਿੰਨੇ ਵਧੀਆ ਬੂਟੇ ਲਗਾਤੇ ਆ, ਹੌਲੀ ਹੌਲੀ ਬੂਟੇ ਬੜੇ ਹੋ ਜਾਣੇ ਗਰਮੀਆਂ ਤੱਕ, ਛਾਵੇਂ ਬੈਠੋ।
ਬੂਟੇ ਕਿਹੜੇ ਕਿਹੜੇ ਲਾਏ ਆ?
ਬੂਟੇ ਦੱਸੋ ਜੀ ਕਿਹੜੇ ਕਿਹੜੇ ਲਾਏ ਆ ਇਹਨਾਂ ਨੇ?
ਬੂਟੇ ਚ ਦੇਖਦੇ ਹੈਗੇ, ਜਾਮੁਨ ਦੇ ਹੈਗੇ, ਦੇਸੀ ਨਿੰਬੀ ਹੈ, ਪਿੱਪਲ ਬੋ
ਤੇ ਜਾਮਣਾ ਆਪ ਖਾਣੀ ਆ, ਲਾ ਕੇ ਵੇਚਣੇ ਆ ਨਹੀਂ।
ਤੁਹਾਡੇ ਵਾਸਤੇ ਵੀ ਹੈਗੇ ਜੀ, ਦੱਸ ਨਹੀਂ ਆਪਾਂ ਜਿਹੜੇ ਜਨ- ਜ- ਜਿਹੜੀ ਵੀ ਜਨਤਾ ਆਏ।
ਜਿਹੜਾ ਮਰਜ਼ੀ ਖਾਵੇ ਜੀ, ਪਬਲਿਕ ਪਲੇਸ ਹੈ। ਨਿਆਣੇ ਮਹੱਲੇ ਵਾਲੇ ਨਿਆਣੇ
ਅੰਬ ਦਾ ਨਹੀਂ ਲਾਇਆ ਇਸੇ ਕਰਕੇ,
ਅੰਬ ਦੇ ਲਾਏ ਹੈਗੇ ਛੋਟੇ ਛੋਟੇ,
ਖਾਣਗੇ, ਗਰਮੀਆਂ ਆਊਗੀ, ਲੋਕੀ
ਅੰਬ ਦਾ ਵੀ ਲਾਇਆ
ਅੰਬ ਦਾ ਲਾਏ ਹੈਗੇ ਛੋਟੇ ਹੈਗੇ।
ਛਾਵੇਂ ਬੈਠੋਗੇ।
ਜੀ।
ਪਿੱਪਲ ਵੀ ਆ, ਬੋਹੜ ਵੀ ਆ, ਡੇਕ ਆ, ਨੇਮਾ।
ਨਹੀਂ ਦੇਖੋ, ਪਤਾ ਕਦੇ ਅੰਕਲ ਜੀ ਸਾਨੂੰ ਕਾਲਸ ਆ ਰਹੀਆਂ ਸੀ, ਕਹਿੰਦੇ ਕਿ ਜਿੱਦਾਂ ਨਾ ਹੁਣ ਵਿਆਹ ਦਾ ਸੀਜ਼ਨ ਵੀ ਆਉਣਾ ਤੇ ਐਨ ਆਰ ਆਈ, ਦੇਖੋ ਆਪਣੇ ਲੋਕ ਪੁੱਛਣ ਨਾ ਪੁੱਛਣ, ਐਨ ਆਰ ਆਈ ਬਹੁਤ ਚਿੰਤਤ ਰਹਿੰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਬਹੁਤ ਆਉਂਦੇ ਆ, ਕਾਫੀ ਆਉਂਦੇ ਆ। ਹਾਂ ਹਾਂਜੀ, ਉਹਨਾਂ ਨੂੰ ਚਿੰਤਾ ਹੁੰਦੀ ਜ਼ਿਆਦਾ।
ਕਹਿੰਦੇ sabzi Mandi ਦੀ ਬੈਕ ਸਾਈਡ ਇੰਨਾ ਗੰਦ ਹੈ ਯਾਰ, ਅਸੀਂ ਸੋਚਦੇ ਹਾਂ ਕਿ ਇੰਡੀਆ ਆ ਕੇ ਸ਼ਾਪਿੰਗ ਕਿੱਦਾਂ ਕਰਨੀ ਆ ਜੇ ਕੋਈ ਦਿਨ ਸੁੱਧ ਰੱਖ ਲਿਆ ਤਾਂ।
ਹਾਂਜੀ, ਸਹੀ ਗੱਲ ਹੈ, ਸਹੀ।
ਆ ਉਹਨਾਂ ਨੂੰ ਦਿਖਾਉਣ ਲਈ ਆਏ ਆ ਕਿ ਜੇ ਮਸਲਾ ਪੁੱਟ ਅਪ ਕੀਤਾ ਸੀ, ਟੇਕ ਅਪ ਕੀਤਾ ਸੀਗਾ, ਪੱਖ ਰੱਖਿਆ ਸੀਗਾ, ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਦੇ ਸਹਿਯੋਗ ਨਾਲ, ਤੁਹਾਡੇ ਸਹਿਯੋਗ ਨਾਲ ਮਸਲਾ ਹੱਲ ਹੋਇਆ।
ਹਾਂਜੀ ਹਾਂਜੀ, ਤੇ ਮਸਲਾ ਹੱਲ ਹੋ ਗਿਆ। ਹਾਂਜੀ ਹਾਂਜੀ,
ਔਰ ਅੰਕਲ ਜੀ ਖੁਸ਼ ਨੇ ਤਾਂ ਆਪਾਂ ਵੀ ਖੁਸ਼ ਹਾਂ।
ਸਹੀ ਗੱਲ ਹੈ। ਮੈਂ ਬਹੁਤ ਦੁਖੀ ਸੀਗਾ ਕਿਉਂਕਿ ਸਭ ਤੋਂ ਨੇੜੇ ਮੈਂ ਬੈਠਦਾ ਸੀ ਇੱਥੇ, ਹਾਂ ਤੋਂ ਐਣ।
ਖੁਸ਼ ਹੋ ਤੁਸੀਂ? ਹਾਂ, ਦਿੱਕਤ ਵੀ ਸੀਗੀ, ਔਰ ਜਿਵੇਂ ਤੁਸੀਂ ਦੱਸ ਦਿਓ ਕਿ ਸ਼ਰਾਰਤੀ ਬੰਦੇ ਐ ਭਗਾ ਕੇ ਮਾਰ ਕੇ ਅੱਧਾ ਰਾਹ ਸਿੱਟ ਜਾਂਦੇ ਸੀ।
ਹਾਂਜੀ ਹਾਂਜੀ, ਬੂਟੇ ਜਾਂਦੇ ਨੇ ਇੱਥੇ ਸੜਕ ਨੱਠ ਜਾਣਾ ਉਹਨਾਂ ਨੇ, ਸੜਕਾਂ ਦੇ ਗੱਭੇ ਸੜ ਜਾਂਦੇ ਸੀ, ਇੱਧਰ ਸੜ ਜਾਂਦੇ ਸੀਗੇ। ਹੁਣ ਨਹੀਂ ਕੋਈ ਵੀ ਆਉਂਦਾ। ਹੋਇਆ ਕਿਤੇ ਕਿੱਦਾਂ ਕੋਈ ਲਿਫਾਫਾ ਛੱਡ ਗਿਆ ਗਲਤੀ ਨਾਲ ਜਾਂ ਜਾਣ ਕੇ ਛੱਡ ਗਿਆ, ਉਹ ਚੱਕ ਕੇ ਜੀ ਟਰਾਲੀ ਪਾ ਦਈਦਾ।
ਉਹ ਕਈਆਂ ਦੀ ਆਦਤ ਨਹੀਂ ਨਾ ਜਾਂਦੀ ਜੇ।
ਹੁਣ ਇਹਨਾਂ ਦਾ ਇੱਕ ਹੋਰ ਕੰਮ ਹੋ ਗਿਆ, ਹੁਣ ਹਰ ਰੋਜ਼ ਸਵੇਰੇ ਟਰਾਲੀ ਆਉਂਦੀ ਹੈ ਕਮੇਟੀ ਵਾਲਿਆਂ ਦੀ। ਟਰਾਲੀ ਨੇ ਮੰਡੀ ਦੇ ਅੰਦਰ ਦੀ ਵੜਨਾ ਤੇ ਜਿੰਨਾ ਵੀ ਦੁਕਾਨਦਾਰਾਂ ਨੇ ਆਪਣੇ ਕਰੇਟ ਲਾਏ ਹੋਆ, ਉਹ ਕਚਰਾ ਸਾਰਾ ਕਰੇਟਾਂ 'ਚ ਪਾ ਕੇ ਰੱਖਦੇ ਆ। ਜਦੋਂ ਟਰਾਲੀ ਆਉਂਦੀ, ਟਰਾਲੀ ਭਰ ਭਰ ਦਈਦਾ।
ਜੀ ਜੀ
ਟਰਾਲੀ ਆਉਂਦੀ, ਸਾਫ਼ ਕਰਦੇ, ਨਾਲ ਇੱਕ ਜਾਮ ਆਉਂਦਾ ਬੰਦਾ ਆਉਂਦਾ, ਉਹਨੇ ਝਾੜੂ ਮਾਰ ਕੇ ਸਾਰੀ ਮੰਡੀ ਅੰਦਰੋਂ ਬਾਹਰੋਂ ਸਾਰੀ ਸੜਕਾਂ ਸਾਫ਼ ਕਰਕੇ ਐਨ ਪੱਧਰਾ ਕਰਦੇ। ਹੁਣ ਦੇਖੋ, ਤੁਹਾਨੂੰ ਕਿਤੇ ਵੀ ਗੰਦ ਨਹੀਂ ਨਜ਼ਰ ਆਉਂਦਾ ਹੁਣ।
ਜੀ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜੀ, ਸਾਡੀ ਫਰਿਆਦ ਸੁਣੀ ਆ, ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ
ਹਾਂਜੀ ਹਾਂਜੀ, ਉਹਨਾਂ ਨੇ ਸਾਡਾ ਸਾਥ ਦਿੱਤਾ ਬਹੁਤ ਵਧੀਆ। ਪਹਿਲਾਂ ਉਹਨਾਂ ਨੇ ਇੰਨਾ ਗੰਦ ਚੱਕਿਆ, ਟਰਾਲੀਆਂ ਭਰ ਭਰ ਕੇ ਲੈ ਗਏ, ਜਗ੍ਹਾ ਵਿਹਲੀ ਕੀਤੀ। ਉਸ ਤੋਂ ਬਾਅਦ ਸਾਡੇ ਅਮਾਲਵਾ ਜੀ ਆ, ਇਹਨਾਂ ਨੇ ਵੀ ਬੜੀ ਮਤਲਬ ਪ- ਪਹਿਲ ਕੀਤੀ, ਪਹੁੰਚ ਕੀਤੀ, ਥੋੜ੍ਹਾ ਬਹੁਤਾ ਪੈਸਾ ਵੀ ਇਕੱਠਾ ਕੀਤਾ ਦੁਕਾਨਾਂ 'ਚੋਂ, ਮੁਹੱਲਿਆਂ 'ਚੋਂ।
ਹਾਂ ਜਿਨ੍ਹਾਂ ਨੇ ਦੇਖੋ ਗੰਦ ਚੱਕਿਆ ਉਹਨਾਂ ਦਾ ਵੀ ਧੰਨਵਾਦ ਹੈ, ਧੰਨਵਾਦੀ ਅਸੀਂ।
ਬਹੁਤ ਬਹੁਤ ਧੰਨਵਾਦ ਜੀ। ਸ਼ੁਰੂਆਤ ਉਹਨਾਂ ਨੇ ਕੀਤੀ ਹੈ, ਜਗ੍ਹਾ ਸਾਨੂੰ ਖਾਲੀ ਕਰਤੀ ਉਹਨਾਂ ਨੇ।
ਦੇਖੋ ਬਿਮਾਰੀਆਂ ਦੇ ਨੇੜੇ ਤਾਂ ਉਹ ਹੁੰਦੇ ਨਾ, ਖਤਰਾ ਉਹਨਾਂ ਲਈ ਹੁੰਦਾ,
ਹਾਂ, ਤੇ ਸਾਨੂੰ ਨਹੀਂ ਸਾਤੋਂ ਜਗ੍ਹਾ ਖਾਲੀ ਨਹੀਂ ਹੋਣੀ ਸੀ, ਕਿੱਦਾਂ ਕਰਨੀ ਨਹੀਂ ਜੀ ਨਹੀਂ।
ਆਮ ਬੰਦੇ ਲਈ ਔਖਾ, ਉਹਨਾਂ ਨੇ ਉਹਨਾਂ ਲਈ ਵੀ ਜਿਹੜਾ ਜੋਖਮ ਹੈ।
ਹਾਂਜੀ ਹਾਂਜੀ, ਉਹਨਾਂ ਵੀ ਜੋਖਮ ਆ। ਤੇ ਉਹਨਾਂ ਨੇ ਜਦੋਂ ਬੱਲੂ ਭਰਾ ਜੀ ਆਏ ਬਾਹਰੋਂ, ਹੁਣ ਦੱਸੇ ਵੀ ਥੋੜਾ ਮਾਰਨਾ ਚੁਕਵਾ ਦੇ, ਉਹਨਾਂ ਨੇ ਵੀ ਦੂਏ ਦਿਨ ਹੀ ਟਰਾਲੀਆਂ ਭੇਜ ਕੇ ਜਿੰਨਾ ਸੀ ਸਾਰਾ ਐਨ ਗੰਦ ਸਾਫ਼ ਕਰਾਤਾ। ਫਿਰ ਅਸੀਂ ਮਿੱਟੀ ਦੀ ਭਰਤੀ ਪਵਾਈ ਇੱਥੇ ਅਸੀਂ।
ਬਾਹਰੋਂ ਆ ਕੇ ਉੱਦਾਂ ਵੀ ਸਮੈਲ ਆਪ ਨੂੰ ਵੀ ਜ਼ਿਆਦਾ ਆਉਂਦੀ ਨਾ, ਕਿਉਂਕਿ ਉੱਥੇ ਫਰੈਸ਼ ਏਅਰ ਹੁੰਦੀ।
ਉਹ ਤਾਂ ਆਣੀ ਆਣੀ ਬਾਹਰੋਂ ਆਉਂਦੀ ਆ, ਬਾਹਰੋਂ ਸਾਰਾ ਕੁਝ ਫਰੈਸ਼ ਹੁੰਦਾ, ਇੱਥੇ ਥੋੜਾ ਜ਼ਿਆਦਾ ਹੁੰਦਾ।
ਸਾਡੇ ਹੈ ਨੱਕੇ ਬੰਦ ਹੋ ਗਏ ਇੱਥੇ ਬੈਠ ਬੈਠਦੇ ਬੈਠ ਬੰਦ ਹੋ
ਨੱਕ ਬੰਦ ਹੋ ਗਏ ਸੀ
ਹੋਰ ਹੋਰ
ਗਏ।
ਜਦੋਂ ਮੈਂ ਪਹਿਲੀ ਵਾਰ ਆਇਆ ਸੀ। ਅੰਕਲ ਜੀ ਕਹਿੰਦੇ ਕਹਿੰਦੇ ਹੁਣ ਪਤਾ ਨਹੀਂ ਲੱਗਦਾ, ਸਵਾਦ ਦਾ ਨਹੀਂ ਪਤਾ ਲੱਗਦਾ।
ਸਮੈਲ ਦਾ ਪਤਾ ਨਹੀਂ ਲੱਗਦਾ ਕੋਈ।
ਕਹਿੰਦੇ ਆਓ ਜਾਓ ਜੀ, ਬੰਦਾ ਕਾਲਾ ਬਹੁਤ ਹੈ ਉਹ।
ਨਹੀਂ ਪਤਾ ਲੱਗਦਾ ਸੀਗਾ ਜੀ ਹੁਣ ਤਾਂ।
ਉਹ ਕੋਲ ਰਹਿੰਦੇ ਕਾਲੇ ਨੂੰ ਕਾਲੇ ਰਹਿਣਾ ਨਹੀਂ। ਹੂੰ, ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਚਲੋ ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ ਅੰਕਲ ਜੀ, ਬਹੁਤ ਸ਼ੁਕਰੀਆ। ਠੀਕ ਹੈ ਵੀਰੇ। ਤਾਂ ਸਾਥੀਓ, ਅਸੀਂ ਆਪਣਾ ਫਰਜ਼ ਨਿਭਾਇਆ। ਦੱਸਣਾ ਜ਼ਰੂਰੀ ਇਸ ਕਰਕੇ ਹੋ ਜਾਂਦਾ ਕਿਉਂਕਿ ਸਭ ਹੀ ਇੱਥੇ ਨਾ ਕੀੜੇ ਚੱਲਦੇ ਹੁੰਦੇ, ਜਿੱਥੇ ਆਪਾਂ ਬਹਿ ਜਾਣਾ ਹੁਣ ਇੱਥੇ ਇੱਥੇ ਕੀੜੇ ਚੱਲਦੇ ਹੁੰਦੇ ਸੀਗੇ, ਐਂ ਲੱਗਦਾ ਸੀਗਾ ਬਿਮਾਰੀਆਂ ਲੱਗ ਜਾਣੀਆਂ।
ਮੈਂ ਉਹੀ ਗੱਲ ਕਰਦਾ ਪਿਆ ਵੀ
ਪਰ ਚਲੋ ਆਪਣੇ ਮਨ 'ਚ ਜ਼ਰੂਰ ਇੱਕ ਵਾਰੀ ਗੱਲ ਆਈ ਸੀਗੀ, ਆਪਾਂ ਉਹ ਵੀ ਨਹੀਂ ਰੱਖਣੀ ਕਿ ਇੱਧਰ ਅੰਕਲ ਹੋਣੀ ਬਹੁਤ ਇਹਦਾ ਹੱਥ ਘੁੱਟ ਕੇ ਫੜ ਲੈਂਦੇ ਸੀ, ਚਾਲੀ ਚਾਲੀ ਮਿੰਟ ਤੇ ਲਾਈਵ ਛੱਡਦੇ ਨਹੀਂ ਸੀ ਕਿ ਕਾਕਾ ਜਾਣਾ ਨਹੀਂ, ਬਟ ਬਾਅਦ 'ਚ ਇੱਕ ਕਾਲ ਵੀ ਨਹੀਂ ਆਈ ਤਾਂ ਥੋੜਾ ਜਿਹਾ, ਪਰ ਕਾਫਲਾ ਆ ਚੱਲਦਾ ਰਹਿਣਾ, ਲੋਕ ਮਿਲਣਗੇ, ਲੋਕ ਵਿਛੜਨਗੇ ਵੀ।
ਬਿਲਕੁਲ ਬਿਲਕੁਲ
ਤਾਂ ਆਪਣੇ ਇੱਥੇ ਇੱਕ ਯਾਰ ਵੀ ਰਹਿੰਦਾ ਜਿਹਨੇ ਸਾਨੂੰ ਦੱਸਿਆ ਸੀਗਾ, ਮੁੜ ਕੇ ਉਹਦੀ ਵੀ ਨਹੀਂ ਕਾਲ ਆਈ, ਤਾਂ ਉਹ ਥੋੜਾ ਬੰਦੇ ਨੂੰ ਥੋੜਾ ਪੇਨਫੁਲ ਲੱਗਦਾ ਹੁੰਦਾ ਕਿ ਯਾਰ ਚਲੋ ਅਸੀਂ ਆਏ ਆ ਤੁਹਾਡੇ ਇੱਕ ਬੋਲ ਤੇ, ਤਾਂ ਐਟ the and ਤੁਹਾਨੂੰ ਇੱਕ ਵਾਰੀ ਕਹਿਣਾ ਜ਼ਰੂਰ ਚਾਹੀਦਾ ਕਿ ਮਸਲਾ ਹੱਲ ਹੋ ਗਿਆ ਕਿ ਨਹੀਂ ਹੋ ਗਿਆ, ਬਟ ਉਹ ਤਾਂ ਗੱਲ ਕਰਨੋਂ ਵੀ ਜਾਂਦੇ ਲੱਗੇ।
ਬਿਲਕੁਲ
ਚਲੋ ਜ਼ਿੰਦਗੀ ਦਾ ਪਾਰਟ ਹੈ, ਜ਼ਿੰਦਗੀ ਚੱਲਦੀ ਰਹਿਣੀ ਹੈ ਔਰ ਜਦ ਤੱਕ ਅਸੀਂ ਜਿਉਂਦੇ ਆ ਅਸੀਂ ਆਪਣਾ ਫਰਜ਼ ਨਿਭਾਉਂਦੇ ਰਵਾਂਗੇ।
ਬਾਟ ਹੈ ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰਦਾ ਸੂਰੀ ਸਾਹਿਬ। ਦੇਖੋ, ਸਾਡਾ ਫਰਜ਼ ਇਹ ਆ, ਜਿਵੇਂ ਪਰਿਵਾਰਕ ਮੈਂਬਰ ਸਾਡੇ ਨਾਲ ਜੁੜੇ ਹੋਏ ਆ, ਸਾਡਾ ਫਰਜ਼ ਆ ਇਹ ਕਿ ਹਾਂ ਵੀ ਆਪਾਂ ਹਰ ਮਸਲਾ, ਅਸੀਂ ਬਾਕੀਆਂ ਨੂੰ ਵੀ, ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਇਹਨਾਂ ਨੂੰ ਵੀ ਰਿਕੁਐਸਟ ਕਰਦੇ ਆ ਕਿ ਆਵਾਜ਼ ਚੱਕਿਆ ਕਰੋ ਕਿ ਕੋਈ ਵੀ ਮੁਸ਼ਕਿਲ ਆ, ਕੋਈ ਵੀ ਪ੍ਰੋਬਲਮ ਆ। ਇਦਾਂ ਹੈ ਨਹੀਂ ਹੈ ਕਿ ਦੁਨੀਆ ਤੇ ਕਿਸੇ ਮਸਲੇ ਦਾ ਹੱਲ ਨਹੀਂ ਆ, ਹੱਲ ਹੋ ਜਾਂਦਾ, ਏਕਾ ਜ਼ਰੂਰੀ ਆ।
ਹਾਂ ਦੇਖੋ, ਅਸੀਂ ਤੁਰੇ ਸੀ, ਜਿਵੇਂ ਅੰਕਲ ਜੀ ਨੇ ਕਿਹਾ, ਕਹਿੰਦੇ ਤੁਸੀਂ ਸਟੈਂਡ ਵਧੀਆ ਲੈ ਲਿਆ, ਉਸ ਤੋਂ ਬਾਅਦ ਹੱਲ ਹੋਇਆ। ਮੈਂ ਦੋ ਚਾਰ ਕਮੈਂਟ ਪੜ੍ਹ ਕੇ ਫਿਰ ਉਸ ਤੋਂ ਬਾਅਦ ਵੀਡੀਓ ਨੂੰ ਆਪਾਂ ਰੈਪ ਅਪ ਕਰ ਦੇਣਾ ਜੀ।
ਜੀ।
ਇੱਕ ਮੇਰਾ ਦੋਸਤ ਹੈ ਸਾਹਿਲ ਭੱਲਾ, ਕਹਿ ਰਿਹਾ ਠੰਡ ਲੱਗ ਰਹੀ। ਠੰਡ ਨਹੀਂ ਬਾਈ, ਪੰਜਾਬੀ ਦਾ ਪ੍ਰਚਾਰ ਕਰਨ ਦਾ ਤਰੀਕਾ ਆ।
ਪਲੀਜ਼ ਤੁਸੀਂ ਨੀਅਰ ਪੀਬੀ ਬੱਤੀ ਸ਼ਾਪ ਕੋਈ ਵੀ ਆ ਜਾਣਾ। ਵੈਸੇ ਯਾਰ ਹੁਣ ਪੀਬੀ ਬੱਤੀ ਸ਼ਾਪ ਸੇ ਤੇਰੀ ਸ਼ਾਪ ਦੇ ਕੋਲ ਹੀ ਕਹਿ ਰਿਹਾ ਪੀਬੀ ਬੱਤੀ ਸ਼ੂ ਵਰਲਡ।
ਕੀ ਕਹਿੰਦੇ?
ਜਬ
ਮਿਸ਼ਰਾ ਮੁਹੱਲਾ ਕੋਲ ਵੀ, ਹਾਂ ਹਾਂ, ਉਧਰ ਹੀ ਮਿਸ਼ਰਾ ਮੁਹੱਲਾ, ਬਿਲਕੁਲ
ਚਲੋ ਉਪਰਾਲੇ। ਬਲਵੀਰ ਮੁਸਾਪੁਰੀਆ ਜੀ ਧੰਨਵਾਦ ਕਰ ਰਹੇ ਨੇ, ਬਲਵੀਰ ਸਿੰਘ ਥਾਂਦੀ ਜੀ ਧੰਨਵਾਦ ਕਰ ਰਹੇ ਨੇ, ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਧੰਨਵਾਦ ਸਾਡਾ ਨਹੀਂ, ਧੰਨਵਾਦ ਦੇਖਣ ਵਾਲਿਆਂ ਦਾ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖਦੇ ਆ, ਉਹਨਾਂ ਕਰਕੇ ਜਦੋਂ ਤੁਸੀਂ ਸ਼ੇਅਰ ਕਰਦੇ ਆ ਫਿਰ ਰੌਲਾ ਪੈ ਜਾਂਦਾ, ਫਿਰ ਲੱਗਦਾ ਪ੍ਰਸ਼ਾਸਨ ਨੂੰ ਵੀ ਹੁਣ ਕੰਮ ਕਰਨਾ ਹੀ ਪੈਣਾ, ਵੀ ਰੌਲਾ ਪੈ ਜਾਣਾ।
ਬਿਲਕੁਲ ਪੈ ਜਾਣਾ।
ਚਲੀਏ ਆਪਾਂ ਫਿਰ ਜਾਂਦੇ ਜਾਂਦੇ ਆਪਾਂ ਆਪਣੀ ਗੱਡੀ ਤੱਕ ਪਹੁੰਚ ਜਾਈਏ।
ਠੀਕ ਹੈ ਜੀ।
ਤੇ ਆਪਾਂ ਦੇਖੋ ਇੱਥੇ ਜਦੋਂ ਆਏ ਸੀਗੇ ਪਹਿਲਾਂ ਗੱਡੀਆਂ ਇੱਥੇ ਕਈ ਲੱਗੀਆਂ ਸੀਗੀਆਂ, ਫਿਰ ਆਪਾਂ ਆਪਣੀ ਗੱਡੀ ਬਾਹਰ ਪਾਰਕ ਕਰਿਆ ਇੱਕ ਸਾਈਡ ਤੇ। ਤੇ ਦੋ ਚਾਰ ਮੈਂ ਗੱਲਾਂ ਹੋਰ ਵੀ ਕਰਨੀਆਂ ਚਾਹੁੰਦਾ ਜੋ ਬਹੁਤ ਜ਼ਰੂਰੀ ਆ। ਆਪਾਂ ਦੋ ਮਿੰਟ ਦੇ ਵਿੱਚ ਸਾਰਾ ਕੁਝ ਕਨਕਲੂਡ ਕਰ ਦੇਣਾ, ਰੈਪ ਅਪ ਕਰ ਦੇਣਾ। ਅੱਛਾ ਸਾਹਿਬ ਵੀ ਇੱਕ ਨਾ ਦਿੱਕਤ ਹੋਰ ਵੀ ਕੱਲ ਆਈ ਆ। ਹੁਣ ਤੁਸੀਂ ਤਾਂ ਨਾਲ ਰਹਿੰਦੇ ਆ, ਤੁਹਾਨੂੰ ਪਤਾ, ਕਿਉਂਕਿ ਤੁਸੀਂ ਨਵੇਂ ਜੁੜੇ ਆ ਸਾਡੇ ਨਾਲ ਚੈਨਲ ਦੇ ਮਾਧਿਅਮ ਰਾਹੀਂ।
ਜੀ ਜੀ।
ਉੱਦਾਂ ਤਾਂ ਚਲੋ ਆਪਾਂ ਮਿਲਦੇ ਵਰਤਦੇ ਰਹੇ ਆ, ਪਰ ਹੁਣ ਚੈਨਲ ਮਿਲੇ ਵੀ ਚੈਨਲ ਦੇ ਮਾਧਿਅਮ ਰਾਹੀਂ ਸੀਗੇ, ਕਿਉਂਕਿ ਤੁਸੀਂ ਪਹਿਲਾਂ ਇੱਕ ਫੈਨ ਦੇ ਤੌਰ ਤੇ ਮਿਲੇ ਸੀਗੇ, ਫਿਰ ਆਪਾਂ ਭਰਾ ਬਣ ਗਏ, ਤੇ ਹੁਣ ਤੁਸੀਂ ਸਾਡੇ ਨਾਲ ਇੱਕ ਟੀਮ ਵਜੋਂ ਵੀ ਨਾਲ ਤੁਰਦੇ ਹੋ।
ਹੂੰ। ਜੀ ਜੀ ਜੀ।
ਤੇ ਉਹਦੇ ਵਿੱਚ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਕੱਲ ਨਾ ਇੱਕ ਫਰਾਡ ਜਿਹਾ ਪਤਾ ਲੱਗਿਆ, ਸਾਡੇ ਨਾਮ ਤੇ ਫਰਾਡ ਕਰਦੇ ਆ, ਔਰ ਤੁਸੀਂ ਬਿਹਤਰ ਦੱਸ ਸਕਦੇ ਹੋ ਪਬਲਿਕ ਨੂੰ, ਮੈਂ ਆਪਣੇ ਮੂੰਹੋਂ ਕਹਾਂ ਗੱਲ ਵੱਖਰੀ ਆ, ਪਰਿਵਾਰਕ ਮੈਂਬਰਾਂ ਨੂੰ ਤੁਸੀਂ ਬਿਹਤਰ ਦੱਸ ਸਕਦੇ ਹੋ।
ਅੱਛਾ ਜੀ।
ਹੁਣ ਇਸ ਮਸਲੇ 'ਚ ਵੀ ਕਿੰਨੀਆਂ ਕਾਲਾਂ ਆ ਰਹੀਆਂ ਸੀਗੀਆਂ, ਸਪੈਸ਼ਲੀ ਅਮਰੀਕਾ ਤੋਂ ਜ਼ਿਆਦਾ ਆਈਆਂ।
ਬਿਲਕੁਲ ਜੀ ਜੀ ਜੀ।
ਜੇ ਮੈਂ ਗੱਲ ਕਰਾਂ ਆਸਟ੍ਰੇਲੀਆ, ਕੈਨੇਡਾ ਦੇ ਬਰਾਬਰ, ਇੰਗਲੈਂਡ ਦੇ ਬਰਾਬਰ ਅਮਰੀਕਾ ਤੋਂ ਜ਼ਿਆਦਾ ਕਾਲਾਂ ਆਈਆਂ।
ਬਿਲਕੁਲ।
ਸੱਤ ਅੱਠ ਕਾਲਾਂ ਵੀ ਆਉਣ ਇੱਕ ਮਸਲੇ ਲਈ ਤਾਂ It means ਲੋਕੀ ਵਰਿਡ ਨੇ, ਚਿੰਤਤ ਨੇ, ਲੋਕਾਂ ਦਾ ਉਸ ਪਾਸੇ ਧਿਆਨ ਹੈ, ਪਰਦੇਸਾਂ 'ਚ ਬੈਠਿਆਂ ਦਾ ਵੀ।
ਜੀ। ਬਿਲਕੁਲ ਬਿਲਕੁਲ।
ਤਾਂ ਚਲੋ ਹੁਣ ਉਹਨਾਂ ਨੂੰ ਰਿਪਲਾਈ ਹੋ ਜਾਣਾ, ਕੱਲੇ ਕੱਲੇ ਕਿਹਨੂੰ ਕਿਹਨੂੰ ਰਿਪਲਾਈ ਕਰਾਂਗੇ, ਮਸਲਾ ਹੱਲ ਹੋਇਆ ਕਿ ਨਹੀਂ ਹੋਇਆ। ਤਾਂ ਆਹ ਵੀਡੀਓ ਨੇ ਸਾਰਿਆਂ ਨੂੰ ਰਿਪਲਾਈ ਦੇ ਦੇਣਾ, ਮਤਲਬ ਸਾਰਿਆਂ ਨੂੰ ਸਾਡੇ ਵੱਲੋਂ ਫੀਡਬੈਕ ਦੇ ਦੇਣਾ। ਔਰ ਦੂਜੀ ਗੱਲ ਹੁਣ ਕੀ ਹਾਲ ਚਾਲ ਜੀ, ਦੂਜੀ ਗੱਲ ਹੁਣ ਇੱਕ ਨਵਾਂ ਮਸਲਾ ਸ਼ੁਰੂ ਹੋਇਆ, ਸਾਡਾ ਨਾਮ ਲੈ ਕੇ ਨਾ ਕਈ ਵੇਲੇ ਲੋਕੀ ਜਿਹੜੇ ਆ ਉਹ ਐਡਵਰਟਾਈਜ਼ਮੈਂਟ ਮੰਗੀ ਜਾਂਦੇ ਆ, ਕਈ ਵੇਲੇ ਰੈਫਰੈਂਸ ਦੇ ਦਿੰਦੇ ਆ ਕਿ ਜੀ ਸਾਨੂੰ ਉਹਨੇ ਭੇਜਿਆ।
ਅੱਛਾ ਜੀ। ਹੂੰ।
ਮੈਂ ਕਿਸੇ ਨੂੰ ਨਹੀਂ ਭੇਜਦਾ ਜੀ, ਟੂ ਬੀ ਵੈਰੀ ਓਨੈਸਟ। ਜੇ ਮੈਂ ਐਡ ਲੈਣੀ ਤਾਂ ਮੈਂ ਆਪਣੇ ਲਈ ਨਾ ਲਊਂਗਾ, ਮੈਂ ਤਾਂ ਆਪਣੇ ਲਈ ਨਹੀਂ ਕਦੀ ਮੰਗਦਾ। ਜਿਹੜਾ ਬੁਲਾਉਂਦਾ ਉੱਥੇ ਜ਼ਰੂਰ ਜਾਂਦੇ ਆ, ਮੈਂ ਕਦੀ ਆਪ ਮੂਹਰੇ ਹੋ ਕੇ ਨਹੀਂ ਜਾਂਦਾ, ਠੀਕ ਹੈ ਨਾ। ਤਾਂ ਹੁਣ ਇਹ ਮੈਨੂੰ ਚੀਜ਼ ਸੁਣਨ ਨੂੰ ਮਿਲੀ ਆ ਕਿ ਲੋਕ ਸਾਡਾ ਨਾਮ ਵਰਤ ਕੇ ਕਈ ਥਾਂ ਤੇ ਜਾਣ ਲੱਗ ਪਏ, ਉਹਨੇ ਭੇਜਿਆ ਜੀ ਸਾਨੂੰ ਐਡ ਚਾਹੀਦੀ ਆ। ਮੈਂ ਕਿਸੇ ਨੂੰ ਨਹੀਂ ਭੇਜਦਾ ਜੀ, ਇਹ ਗੱਲਾਂ ਨੂੰ ਕਲੀਅਰ ਕਰ ਲਓ, ਕਿਉਂਕਿ ਕੁਝ ਕੁ ਬੰਦੇ ਮਿਲਾਵਟੀਏ ਹੁੰਦੇ ਆ, ਹੋ ਸਕਦਾ ਕੱਲ ਨੂੰ ਕੋਈ ਹੋਰ ਚੀਜ਼ ਮੰਗ ਲੈਣ।
ਹੂੰ। ਬਿਲਕੁਲ।
ਅਸੀਂ ਕਿਸੇ ਤੋਂ ਕੋਈ ਚੀਜ਼ ਨਹੀਂ ਮੰਗਦੇ, ਨਾ ਕੋਈ ਐਕਸਪੈਕਟੇਸ਼ਨ ਰੱਖਦੇ ਆ, ਕਿਉਂਕਿ ਕਈ ਵੇਲੇ ਨਾ ਜਦੋਂ ਅਸੀਂ ਵੀਡੀਓ ਪਾ ਦਿੰਨੇ ਆ, ਮੰਨ ਲਓ ਕਿਸੇ ਨੂੰ ਰਿਕੁਆਇਰਮੈਂਟ ਹੈ, ਕੋਈ ਲੋੜਵੰਦ ਹੈ, ਤਾਂ ਉਦੋਂ ਵੀ ਕਈ ਵੇਲੇ ਸਾਡੇ ਪਰਿਵਾਰਕ ਜੀਆਂ ਦੀ ਕਾਲ ਆ ਜਾਂਦੀ ਆ ਕਿ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ, ਆਪਣਾ ਅਕਾਊਂਟ ਨੰਬਰ ਦੇ ਦਿਓ। ਅਸੀਂ ਅੱਜ ਤਾਈਂ ਨਹੀਂ ਆਪਣਾ ਫੋਨ ਨੰਬਰ ਤੱਕ ਨਹੀਂ ਦਿੰਦੇ ਕਿ ਕਿਉਂਕਿ ਕਈ ਵੇਲੇ ਵੈਸਟਰਨ ਯੂਨੀਅਨ ਰਾਹੀਂ ਕਰ ਦਿੰਦੇ ਆ।
ਨਹੀਂ ਦਿੱਤਾ, ਬਿਲਕੁਲ ਬਿਲਕੁਲ। ਹਾਂ।
ਤਾਂ ਨਾ ਤਾਂ ਅਸੀਂ ਕੋਈ ਡੋਨੇਸ਼ਨ ਮੰਗਦੇ ਆ, ਨਾ ਤਾਂ ਕੋਈ ਹੈਲਪ ਮੰਗਦੇ ਆ, ਆਪਾਂ ਆਪਣਾ ਕੰਮ ਕਰਦੇ ਆ। ਐਡਵਰਟਾਈਜ਼ਮੈਂਟ ਤੇ ਆਪਾਂ ਸੋਹਣੇ ਪੈਸੇ ਲੈਂਦੇ ਹਾਂ, ਠੀਕ ਹੈ ਨਾ, ਵਧੀਆ ਪੈਸੇ ਲੈਂਦੇ ਆ।
ਬਿਲਕੁਲ।
ਐਡਵਰਟਾਈਜ਼ਮੈਂਟ ਦੇ ਆਪਾਂ ਸੋਹਣੇ ਪੈਸੇ ਲੈ ਲੈਂਦੇ ਆ, ਇਸ ਕਰਕੇ ਸਾਨੂੰ ਲੋੜ ਨਹੀਂ ਆ। ਤੁਹਾਡੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ, ਗੱਡੀ 'ਚ ਤੇਲ ਪਈ ਜਾਂਦਾ, ਆਪਾਂ ਨੂੰ ਦੋ ਟਾਈਮ ਦੀ ਵਧੀਆ ਰੋਟੀ ਮਿਲੀ ਜਾਂਦੀ ਹੈ, ਤਾਂ ਕੋਈ ਉਮੀਦ ਨਹੀਂ।
ਸ਼ੋ ਸ਼ੁਕਰ ਹੈ ਪਰਮਾਤਮਾ ਦਾ,
ਸ਼ੁਕਰ ਹੈ ਜਿੱਥੇ ਉਹ ਰੱਖੇ, ਸ਼ੁਕਰ ਹੈ ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ।
ਸ਼ੁਕਰ ਹੈ। ਬਿਲਕੁਲ ਬਿਲਕੁਲ
ਰਹੋ ਉਹਦੀ ਰਜ਼ਾ 'ਚ ਰਾਜ਼ੀ, ਖੁਸ਼ਬੂ ਆਊਗੀ ਤਾਜ਼ੀ।
ਤਾਂ ਜੀ, ਬਿਲਕੁਲ ਆਓਗੇ ਤਾਂ ਜੀ ਆਣੀ ਹੈ ਇਹਨਾਂ ਨੂੰ।
ਜਿੱਦਾਂ ਹੁਣ ਇਹਨਾਂ ਨੂੰ ਆਉਣੀ ਆ,
ਬਿਲਕੁਲ ਸਹੀ ਗੱਲ ਹੈ ਜੀ। ਇਹ ਮਹਾਰਾਜ ਦੀ ਕਿਰਪਾ ਜੀ, ਉੱਪਰ ਵਾਲੇ ਦੀ, ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਨਾ ਕੋਈ ਦੇਖੋ ਜਿਹੜੇ ਤੁਹਾਡੇ ਨਾਂ ਵਰਤਦੇ ਪਏ ਆ ਨਾ, ਨਾਂ ਵਰਤਦੇ ਪਏ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਕਾਲ ਕਰਦੇ ਇੱਕ ਵਾਰ ਵੈਰੀਫਿਕੇਸ਼ਨ ਜ਼ਰੂਰ ਕਰਿਆ ਕਰੋ।
ਵੈਰੀਫਾਈ ਕਰ ਲਿਆ ਕਰੋ। ਦੇਖੋ ਕੋਈ ਮੇਰਾ ਨਾਮ ਲੈਂਦਾ ਵੀ ਸਾਨੂੰ ਉਹਨੇ ਭੇਜਿਆ, ਮੈਨੂੰ ਕਾਲ ਕਰ ਲਓ।
ਹੂੰ ਬਿਲਕੁਲ ਬਿਲਕੁਲ।
ਕਈ ਵੇਲੇ ਕੋਈ ਕਈ ਬੰਦੇ ਦਫ਼ਤਰਾਂ 'ਚ ਜਾ ਕੇ, ਵੱਖ-ਵੱਖ ਅਦਾਰਿਆਂ 'ਚ ਜਾ ਕੇ ਨਾਮ ਲੈਂਦੇ, ਮੈਂ ਉਹਨੂੰ ਸੱਦਾਂ, ਉਹਨੂੰ ਬੁਲਾਵਾਂ।
ਹੂੰ
ਮੈਂ ਡਿਫਾਲਟਰ ਬੰਦੇ ਦੀ ਕਦੀ ਮਦਦ ਨਹੀਂ ਕਰੂੰਗਾ, ਨਾ ਮੈਂ ਡਿਫਾਲਟਰ ਬੰਦੇ ਦੇ ਮਗਰ ਕਦੀ ਆਉਂਗਾ।
ਬਿਲਕੁਲ ਬਿਲਕੁਲ।
ਕੋਈ ਕਈ ਵੇਲੇ ਮੈਨੂੰ ਕਿਸੇ ਦਫ਼ਤਰ ਤੋਂ ਕਾਲ ਆ ਜਾਂਦੀ, ਭਾਜੀ ਉਹ ਬੰਦੇ ਨੂੰ ਤੁਸੀਂ ਭੇਜਿਆ ਸੀ, ਅਸੀਂ ਕੰਮ ਕਰਤਾ। ਮੈਂ ਕਿਹਾ ਸਾਹਮਣੇ ਉਹਦੇ ਫੋਨ ਕਰਦਾ ਤੂੰ, ਮੈਂ ਕਿਸੇ ਨੂੰ ਨਹੀਂ ਭੇਜਿਆ।
ਹੂੰ
ਤੁਰ ਤੁਹਾਨੂੰ ਵੀ ਪਤਾ ਕਈ ਆਪਾਂ ਕੰਮ ਜਿਹੜੇ ਮਸਲੇ ਹੱਲ ਲੋਕਾਂ ਦੇ ਹੁੰਦੇ ਆ, ਫੋਨ ਤੇ ਹੀ ਕਰਾ ਦਈਦੇ ਆ।
ਫੋਨ ਤੇ ਕਰਾ ਦੇ ਕਰਾ ਦੇ ਕਰਾ ਦੇ।
ਕਿੰਨੇ ਦੇ ਪੈਸੇ ਵਾਪਸ ਹੋਏ ਆ, ਕਿੰਨੇ ਦੇ ਮਸਲੇ ਹੱਲ, ਕਦੀ ਉਹ ਵੀਡੀਓ ਪਾਈ ਆ?
ਬਿਲਕੁਲ, ਕਦੇ ਨਹੀਂ ਭਾਈ।
ਨਹੀਂ ਪਾਈ।
ਦੇਖੋ ਕ੍ਰੈਡਿਟ ਹੀ ਲੈਣਾ ਹੀ ਨਹੀਂ, ਉੱਪਰ ਵਾਲਾ ਦੇਖਦਾ ਸਾਰਾ।
ਦੇਖੋ ਕਈ ਘਰੇਲੂ ਮਸਲੇ ਆ ਜਾਂਦੇ ਆ, ਅਗਲੇ ਨੂੰ ਫੋਨ ਤੇ ਕਹਿੰਦਾ ਕਿ ਬਾਈ ਨਿਬੇੜ ਲਓ, ਜੇ ਖਬਰ ਪੈਂਦੀ ਹੈ ਤੁਹਾਡੀ ਬੇਇੱਜ਼ਤੀ ਆ।
ਹੂੰ
ਅਗਲੇ ਫੋਨ ਜਦੋਂ ਜਾਂਦਾ ਕਿ ਬਾਈ ਜੀ ਦੂਜ ਬੰਦੇ ਤੁਹਾਡੇ ਜਿਨ੍ਹਾਂ ਨੇ ਤੁਹਾਡੇ ਵਿਰੋਧੀ ਆ ਕੇ ਬੈਠੇ ਆ, ਉਹ ਖਬਰ ਪਾਉਣਾ ਚਾਹੁੰਦੇ, ਤੁਸੀਂ ਸੌਰਟ ਆਊਟ ਕਰ ਲਓ, ਰਿਜ਼ੋਲਵ ਕਰ ਲਓ, ਮੈਂ ਖਬਰ ਪਾਣੀ ਨਹੀਂ ਚਾਹੁੰਦਾ।
ਬਿਲਕੁਲ।
ਅਗਲੇ ਕਹਿੰਦੇ ਸੂਰੀ ਸਾਹਿਬ ਫੋਨ ਕੱਟੋ, ਅਸੀਂ ਮਸਲਾ ਹੁਣੇ ਸੁਲਝਾ ਲੈਣਾ।
ਹੂੰ
ਇੰਨੇ ਕਿੰਨੇ ਮਸਲੇ ਹੁੰਦੇ ਆ ਦਿਹਾੜੀ ਤੇ, ਇੱਕਾ ਦੁੱਕਾ ਹੁਣ ਮਹੀਨੇ ਦੇ ਪੰਜਾਹ ਬਣ ਜਾਂਦੇ ਆ।
ਬਿਲਕੁਲ। ਜੀ ਜੀ ਜੀ। ਨਹੀਂ ਦੇਖੋ ਇਹ ਇਹ
ਪੰਜਾਹ ਮਸਲੇ ਛੱਡੀ, ਖਬਰਾਂ ਛੱਡੀ ਦੀਆਂ ਮੈਂ ਤਾਂ ਕਹਿੰਦਾ ਕਿਉਂਕਿ ਕਈ ਵੇਲੇ ਲੋਕਾਂ ਨੂੰ ਲੱਗਦਾ ਕਿ ਯਾਰ ਪਤਾ ਨਹੀਂ ਖਬਰਾਂ ਪਿੱਛੇ ਭੱਜੀ ਜਾਂਦੇ ਆ।
ਬਿਲਕੁਲ ਬਿਲਕੁਲ
ਖਬਰਾਂ ਉਹੀ ਚੱਕਦੀਆਂ ਜਿਹੜੀਆਂ ਲੋਕ ਹਿੱਤ ਲਈ ਆ।
ਬਿਲਕੁਲ।
ਔਰ ਇੱਕ ਦੋ ਸਾਡੀ ਫੀਲਡ 'ਚ ਵੀ ਹੈਗੇ ਆ ਬੁੱਕਲ ਦੇ ਸੱਪ, ਉਹ ਵੀ ਨਹੀਂ ਹਟਦੇ।
ਆਪ
ਮੈਂ ਜਿੱਥੇ ਨਾ ਵੀ ਹੋਵਾਂ ਨਾ, ਉੱਥੇ ਵੀ ਜਾ ਕੇ ਮੇਰੇ ਮੇਰਾ ਜਾਪ ਹੀ ਕਰੀ ਜਾਂਦੇ ਆ। ਮੈਨੂੰ ਪਤਾ ਲੱਗਾ ਕਿ ਇੱਕ ਦੋ ਦਿਨ ਪਹਿਲਾਂ ਲੋਕ ਇਕੱਠੇ ਹੋਏ ਆ, ਮੈਂ ਪਹੁੰਚਿਆ ਲੇਟ, ਕਿਉਂਕਿ ਯਾਰ ਮੈਂ ਜਦੋਂ ਕੰਮ ਹੈ ਉਦੋਂ ਹੀ ਪਹੁੰਚੂੰਗਾ।
ਬਿਲਕੁਲ
ਠੀਕ ਆ ਜੀ, ਮੇਰਾ ਕੰਮ ਕਿਸੇ ਨੂੰ ਇਨਫਲੂਐਂਸ ਕਰਨ ਦਾ ਨਹੀਂ ਆ। ਬੰਦੇ ਤੇ ਜਿਹਦੇ ਆਪਣੇ ਡਿਸੀਜਨ, ਆਪਣੇ ਡਿਸੀਜਨ ਆਪ ਲੈਣ। ਮੈਂ ਜੋ ਬੋਲੂੰਗਾ ਚੈਨਲ ਦੇ ਮੂਹਰੇ ਬੋਲੂੰਗਾ, ਮੈਂ ਪਬਲਿਕ ਵਿੱਚ ਬਹਿ ਕੇ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ, ਕੋਈ ਰਾਏ ਨਹੀਂ ਦੇ ਸਕਦਾ।
ਬਿਲਕੁਲ।
ਅਗਲੇ ਦਾ ਪਰਸਨਲ ਡਿਸੀਜਨ ਜਿੱਦਾਂ ਮਰਜ਼ੀ ਕਰਨ। ਉੱਥੇ ਮੈਨੂੰ ਪਤਾ ਲੱਗਾ ਡੇਢ ਘੰਟਾ ਉਹ ਮੇਰਾ ਜਾਪ ਹੀ ਕਰੀ ਗਏ ਹੈਗੇ ਇੱਕ ਦੋ ਕੁ, ਠੀਕ ਹੈ ਨਾ। ਤਾਂ ਇਸ ਕਰਕੇ ਉਹਨਾਂ ਤੋਂ ਵੀ ਬਚੋ, ਪਰ ਉਹਨਾਂ ਦਾ ਧੰਨਵਾਦ ਹੀ ਆ, ਕਿਉਂਕਿ ਕਈਆਂ ਲਈ ਅਸੀਂ ਫੁੱਲ ਵਰਗੇ, ਕਈਆਂ ਲਈ ਕੰਡੇ ਵਾਂਗ। ਜਿਨ੍ਹਾਂ ਨੂੰ ਕੰਡੇ ਲੱਗਦੇ ਉਹਨਾਂ ਨੂੰ ਚੁੱਭਣਾ ਆ, ਜਿਨ੍ਹਾਂ ਨੂੰ ਫੁੱਲ ਵਾਂਗ ਰੱਖਦੇ ਉਹਨਾਂ ਨੂੰ ਖੁਸ਼ਬੂ ਆਣੀ, ਮਹਿਕ ਆਉਣੀ।
ਬਿਲਕੁਲ।
ਹੁਣ ਇਹ ਤੁਸੀਂ ਡਿਸਾਈਡ ਕਰਨਾ, ਪਰ ਇਹਦੇ ਵਿੱਚ ਵੀ ਮੇਰਾ ਫਾਇਦਾ ਹੀ ਆ।
ਹੂੰ
ਜਿੱਥੇ ਮੈਂ ਨਹੀਂ ਆ ਉੱਥੇ ਮੇਰਾ ਜਾਪ ਕਰੀ ਜਾਂਦੇ। ਫਿਰ ਸਿੱਧੂ ਦਾ ਗਾਣਾ ਯਾਦ ਆਉਂਦਾ, ਮੇਰਾ ਨਾਂ ਮੇਰਾ ਨਾਂ, ਹਾਂ ਹਰ ਪਾਸੇ ਹਰ ਥਾਂ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਬਿਲਕੁਲ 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 ਸਹੀ ਗੱਲ ਹੈ ਸਰੀ ਸਾਹਿਬ। ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਨਾ ਕਿ ਤੁਹਾਡਾ ਨਾਂ ਲੈ ਕੇ ਕਰਦੇ, ਜਦੋਂ ਤੁਸੀਂ ਖਬਰ ਕਹਿੰਦੇ, ਕਈ ਖਬਰਾਂ ਤਾਂ ਛੱਡ ਦਈਦੀਆਂ, ਇਹ ਵਾਕਈ ਤੁਸੀਂ ਸਹੀ ਗੱਲ ਹੈ, ਤਾਰੀਫ ਆ ਤੁਹਾਡੀ। ਮੈਂ ਵੀ ਤੁਹਾਡੇ ਨਾਲ ਕਈ ਵਾਰ ਹੁੰਨਾ ਆ ਤੇ ਤੁਸੀਂ ਪਹਿਲੀ ਗੱਲ ਤਾਂ ਮੋਸਟਲੀ ਬੰਦੇ ਨੂੰ ਇਹੀ ਕਹਿੰਦੇ ਵੀ ਤੁਸੀਂ ਖਬਰ ਨਾ ਪਵਾਓ ਤਾਂ ਵਧੀਆ, ਇਹਦਾ ਇਦਾਂ ਹੱਲ ਹੋ ਸਕਦਾ।
ਤੁਸੀਂ ਸਾਹਮਣੇ ਗਾ ਨਾ, ਤੁਹਾਡੇ ਸਾਹਮਣੇ ਗੱਲਾਂ ਹੁੰਦੀਆਂ ਨਾ ਫੋਨ ਤੇ ਕਿ ਭਾਜੀ ਹੁਣ ਤੁਹਾਨੂੰ ਪਤਾ ਕਈ ਬੰਦੇ ਮੇਰੇ ਤੋਂ ਟੈਕਲ ਨਹੀਂ ਹੁੰਦੇ, ਮੈਂ ਵਿਜਨ ਨੂੰ ਫੋਨ ਦੇ ਦਿੰਦਾ, ਤੁਹਾਨੂੰ ਦੇਣਾ ਕਿ ਉਹਨਾਂ ਨੂੰ ਸਮਝਾਓ, ਕਿਉਂਕਿ ਨਹੀਂ ਤਾਂ ਬੰਦੇ ਮੇਰੇ ਤੇ ਪ੍ਰੈਸ਼ਰ ਪਾ ਦਿੰਦੇ ਕਿ ਤੁਸੀਂ ਸਾਡੇ ਪਰਿਵਾਰਕ ਮੈਂਬਰ ਆ ਜੀ।
ਬਿਲਕੁਲ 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 ਜੀ। ਮੈਂ ਜੀ ਬਿਲਕੁਲ ਬਿਲਕੁਲ ਜੀ
ਹੁਣ ਯਾਰ ਪਰਿਵਾਰਕ ਮੈਂਬਰ ਦਾ ਕਿ ਮੈਂ ਗਲਤ ਨੂੰ ਗਲਤ ਨਹੀਂ ਕਹੂੰਗਾ ਤਾਂ ਹੋਰ ਕੀ ਕਹੂੰਗਾ, ਸੱਚ ਨੂੰ ਸੱਚ ਕਹੂੰਗਾ।
ਬਿਲਕੁਲ ਬਿਲਕੁਲ
ਹੁਣ ਇੱਕ ਬੰਦੇ ਨੇ ਮੇਰਾ ਨਾਂ ਲੈ ਕੇ ਐਡ ਲੈ ਲਈ, ਮੁੜ ਕੇ ਮੈਨੂੰ ਕਹਿੰਦਾ ਤੁਸੀਂ ਮੇਰੇ ਪਰਿਵਾਰਕ ਮੈਂਬਰ ਆ। ਮੈਂ ਕਿਹਾ ਜੀ ਬਿਲਕੁਲ ਨਹੀਂ ਤੇਰਾ ਪਰਿਵਾਰਕ ਮੈਂਬਰ, ਇਹ ਮੇਰਾ ਸਲੋਗਨ ਆ, ਮੈਂ ਪਰਿਵਾਰਕ ਮੈਂਬਰ ਸਾਰਿਆਂ ਨੂੰ ਮੰਨਦਾ, ਇਹ ਸਲੋਗਨ ਹੈ ਸਾਡਾ।
ਹੂੰ ਜੀ
ਪਰ ਯਾਰ ਤੂੰ ਮੇਰੇ ਨਾਂ ਤੇ ਗਲਤ ਕੰਮ ਕਰੂੰਗਾ, ਮੈਂ ਤੈਨੂੰ ਕਿੱਦਾਂ ਕਹੂੰਗਾ ਤੂੰ ਮੇਰਾ ਪਰਿਵਾਰਕ ਮੈਂਬਰ ਆ?
ਬਿਲਕੁਲ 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 ਸਹੀ ਗੱਲ ਹੈ, ਇਹਦਾ ਗੱਲ ਹੈਗੀ ਹੈ।
ਠੀਕ ਹੈ ਨਾ? ਜਿਹੜੇ ਹੁਣ ਰੱਬ ਵਰਗੇ ਸਰੋਤੇ ਦੇਖ ਰਹੇ ਆ ਉਹ ਪਰਿਵਾਰਕ ਮੈਂਬਰ ਨੇ, ਪਰ ਜੇ ਕੋਈ ਮੇਰਾ ਨਾਮ ਲੈ ਕੇ ਗਲਤ ਕੰਮ ਕਰੂਗਾ ਉਹ ਮੇਰਾ ਕਿਵੇਂ ਪਰਿਵਾਰਕ ਮੈਂਬਰ ਹੋਇਆ ਨਾ?
ਹੂੰ ਬਿਲਕੁਲ ਬਿਲਕੁਲ। ਨਹੀਂ, ਆਪਾਂ ਅਪੀਲ ਕਰ ਦਿੰਦੇ ਜੀ ਜਿੰਨੇ ਸਾਡੇ ਪਰਿਵਾਰਕ ਮੈਂਬਰ ਆ ਕਿ ਇੱਕ ਵਾਰ ਤੁਸੀਂ ਵੈਰੀਫਾਈ ਜ਼ਰੂਰ ਕਰ ਲਿਆ ਕਰੋ ਕਿ ਜੇ ਭਾਜੀ ਦਾ ਨਾਂ ਲੈਂਦਾ ਆ ਜਾਂ ਪੀਬੀ ਬੱਤੀ ਦਾ ਨਾਂ ਲੈਂਦਾ ਆ, ਤੁਹਾਡੇ ਕੋਲ ਨੰਬਰ ਹਮੇਸ਼ਾ ਚੈਨਲ ਤੇ ਅਵੇਲੇਬਲ ਆ, ਵਿਜੇ ਦਾ ਨੰਬਰ ਆ, ਤੁਹਾਡਾ ਨੰਬਰ ਹੈਗਾ ਆ, ਠੀਕ ਹੈ ਨਾ?
ਠੀਕ ਹੈ ਨਾ?
ਤੁਸੀਂ ਵੈਰੀਫਾਈ ਜ਼ਰੂਰ ਕਰ ਲਿਆ ਕਰੋ ਇੱਕ ਵਾਰ।
ਇੱਕ ਬੇਨਤੀ ਮੈਂ ਹੋਰ ਕਰ ਦਿੰਦਾ, ਦੇਖੋ ਅਸੀਂ ਘਰੇਲੂ ਮਸਲੇ ਨਹੀਂ ਕਰਨਾ ਚਾਹੁੰਦੇ, ਪਰ ਕਈ ਵੇਲੇ ਬਹੁਤ ਸਾਰੇ ਦੇਖੋ ਪਤਾ ਹੀ ਗੱਲ ਹੈ, ਮੁੜ ਕੇ ਟੱਬਰ ਇਕੱਠੇ ਹੋਣੇ ਹੁੰਦੇ ਆ।
ਹੂੰ ਉਹ ਚ ਬਦਨਾਮੀ
ਆ ਵਿਜੇ ਨੂੰ ਕਈ ਵਾਰ ਕਾਲਾਂ ਆਈਆਂ, ਇਹਦੇ ਇੱਕ ਦੋ ਯਾਰ ਦੋਸਤ ਆ ਕਿ ਸਾਡੇ ਤਾਏ ਦੇ ਮੁੰਡੇ ਨੇ ਮੈਨੂੰ ਮੈਨੂੰ ਫੱਟੜ ਕਰ ਦਿੱਤਾ।
ਜੀ।
ਇੱਕ ਵਾਰੀ ਹੋਰ ਪਤਾ ਨਹੀਂ ਕਾਲ ਆਈ ਸੀਗੀ ਕਿ ਸਾਡੇ ਚਾਚੇ ਨਾਲ ਲੜਾਈ ਹੋ ਗਈ। ਉਹਨਾਂ ਨੂੰ ਬਹਿ ਕੇ ਸਮਝਾਇਆ ਕਿ ਭਾਈ ਤੁਸੀਂ ਚਾਚੇ ਤਾਏ ਨੇ ਫਿਰ ਇਕੱਠੇ ਹੋਣਾ ਆ, ਨਹੀਂ ਤੁਹਾਡੀ ਖਬਰ ਬਹੁਤ ਚੱਲੂਗੀ।
ਹੂੰ
ਯਾਰ ਸਾਨੂੰ ਚਲਾ ਕੇ ਕੀ ਫਾਇਦਾ, ਸਾਨੂੰ ਕਿਹੜਾ ਉਹਦੇ ਚੋਂ ਕੁਝ ਮਿਲਦਾ ਆ, ਹਨਾ?
ਬਿਲਕੁਲ ਬਿਲਕੁਲ
ਸਾਡੇ ਕਿਹੜਾ ਉੱਥੇ ਬੇਰ ਡਿੱਗਦੇ ਆ ਵੀ ਇੱਕ ਖਬਰ ਪਾਤੀ ਤਾਂ ਬੇਰਾਂ ਵਾਂਗੂ ਪੈਸੇ ਡਿੱਗਣ ਲੱਗ ਪੈਣੇ ਆ, ਸਾਨੂੰ ਕੋਈ ਫਾਇਦਾ ਨਹੀਂ ਹੁੰਦਾ।
ਬੇਟੇ
ਮੈਨੂੰ ਇੱਕ ਉਹਨਾਂ ਲੋਕਾਂ ਤੋਂ ਬੜੀ ਐਲਰਜੀ ਹੁੰਦੀ, ਫੋਨ ਕਰੂਗੇ ਤੁਹਾਡੀ ਖਬਰ ਬਹੁਤ ਚੱਲੂ, ਉਹਨੇ ਕੱਲਾ ਮੈਨੂੰ ਨਹੀਂ, ਮੈਨੂੰ ਪਤਾ ਇੱਦਾਂ ਦੇ ਇੱਦਾਂ ਦੇ ਦਸ ਫੋਨ ਹੋਰ ਪੱਤਰਕਾਰਾਂ ਨੂੰ ਕੀਤੇ ਹੁੰਦੇ ਆ।
ਹੂੰ ਹੂੰ
ਵੀ ਮੇਰਾ ਕੰਮ ਚਲਾਉਣ ਦੀ ਨਾ ਸੋਚੋ, ਮੇਰਾ ਕੰਮ ਉਹਨੇ ਚਲਾਉਣਾ।
ਬਿਲਕੁਲ ਸਹੀ ਹੈ।
ਹਾਂ ਹੈ
ਐਕਸੀਡੈਂਟ ਕਹੀ ਜਦੋਂ ਚੱਲੂਗੀ।
ਕਈ ਐਕਸੀਡੈਂਟ ਨੂੰ ਕਹੀ ਜਾਂਦੇ ਭਾਜੀ ਮੇਰਾ ਐਕਸੀਡੈਂਟ ਹੋ ਗਿਆ, ਖਬਰ ਪਾ ਦੋ ਬਹੁਤ ਚੱਲੂਗੀ। ਤਾਂ ਇਹਦਾ ਫਿਰ ਕਈ ਵੇਲੇ ਨਾ ਥੋੜਾ ਅਚੰਭਾ ਲੱਗਦਾ ਕਿ ਯਾਰ ਲੋਕੀ ਸਾਡੇ ਤੋਂ ਵੀ ਜ਼ਿਆਦਾ ਪ੍ਰੋਫੈਸ਼ਨਲ ਹੋ ਗਏ, ਸਾਡੇ ਤੋਂ ਵੀ ਜ਼ਿਆਦਾ ਕਮਰਸ਼ੀਅਲ ਹੋ ਗਏ।
ਬਿਲਕੁਲ ਸਹੀ ਗੱਲ ਹੈ। ਹੂੰ
ਵੀ ਅਸੀਂ ਤਾਂ ਦੇਖੋ ਪਹਿਲਾਂ ਪਹਿਲਾਂ ਅਸੀਂ ਕਈ ਵੇਲੇ ਇਮੋਸ਼ਨਲ ਹੋ ਕੇ, ਦੇਖੋ ਨਾ ਜਿਹੜਾ ਬੰਦਾ ਥੋੜਾ ਜਿਹਾ ਇਮੋਸ਼ਨਲ ਹੁੰਦਾ ਉਹਨੂੰ ਕਿਤੇ ਨਾ ਕਿਤੇ ਇਮੋਸ਼ਨਲੀ ਯੂਜ਼ ਕੀਤਾ ਜਾ ਸਕਦਾ, ਉਹਦੇ ਨਾਲ ਲੋਕੀ ਉਹਨੂੰ ਲੋਕੀ ਮੈਨੀਪੂਲੇਟ ਕਰਕੇ ਗੇਮ ਖੇਡ ਲੈਂਦੇ ਆ।
ਹੂੰ ਬਿਲਕੁਲ ਹੂੰ
ਲੇਕਿਨ ਹੁਣ ਅਸੀਂ ਸਮਝ ਗਏ, ਅਸੀਂ ਯੂਜ਼ ਨਹੀਂ ਹੁੰਦੇ। ਔਰ ਇੱਕ ਵਾਰੀ ਤੁਹਾਨੂੰ ਮੈਂ ਦੱਸ ਦਿੰਦਾ, ਸੁਣਨ ਵਾਲੇ ਹੈਰਾਨ ਵੀ ਹੋਣਗੇ, ਇੱਕ ਵਾਰੀ ਕਿਸੇ ਦਾ ਕੋਈ ਲੜਕੀ ਦਾ ਮਸਲਾ ਸੀ, ਬੰਦਾ ਸਾਡਾ ਜਾਣਕਾਰ ਸੀ, ਉਹਦੀ ਬੇਟੀ ਦਾ ਕੋਈ ਇਸ਼ੂ ਸੀਗਾ, ਉਹਨੇ ਮੇਰੀ ਦੋ ਦਿਨ ਮੈਨੂੰ ਮੈਨੂੰ ਕਾਲ ਕਰਦਾ ਰਿਹਾ, ਭਾਜੀ ਖਬਰ ਪਾਓ, ਖਬਰ ਪਾਓ, ਖਬਰ ਪਾਓ।
ਜੀ
ਮੈਂ ਕਿਹਾ ਯਾਰ ਤੇਰੀ ਬੇਟੀ ਆ, ਕਹਿੰਦਾ ਨਹੀਂ ਭਾਜੀ ਖਬਰ ਪਾ ਦਿਓ।
ਹੂੰ
ਮੈਂ ਜਿੱਦਾਂ ਕਿੱਦਾਂ ਉਹਦੇ ਨਾਲ ਰਲ ਕੇ ਸਿਚੁਏਸ਼ਨ ਨੂੰ ਟੈਕਲ ਕਰਕੇ ਉਹਦੀ ਬੇਟੀ ਆ ਗਈ ਤੀਜੇ ਦਿਨ ਘਰ।
ਹੂੰ
ਫਿਰ ਉਹ ਚਲੋ ਫੋਨ ਤਾਂ ਉਹਨੇ ਵੀ ਨਹੀਂ ਕੀਤਾ ਇਹਨਾਂ ਅੰਗਰੋਂ, ਵਿਜੇ ਨੂੰ ਹੀ ਕਾਲ ਆਈ ਸੀ, ਕਹਿੰਦਾ ਚਲੋ ਯਾਰ ਵਧੀਆ ਤੁਸੀਂ ਖਬਰ ਨਹੀਂ ਪਾਈ।
ਹੂੰ
ਤੇ ਉਹਨਾਂ ਨੇ ਚਲੋ ਵਿਜੇ ਨੂੰ ਕਿਹਾ ਕਿ ਚਲੋ ਜੀ ਬੇਟੀ ਘਰ ਆ ਗਈ। ਫੋਨ ਮੈਨੂੰ ਤਾਂ ਨਹੀਂ ਉਹਨਾਂ ਦਾ ਆਇਆ। ਚਲੋ ਕਈ ਵੇਲੇ ਬੰਦਾ ਨਹੀਂ ਕਰਦਾ ਹਨਾ, ਅਗਲੇ ਦੇ ਮਨ 'ਚ ਕੋਈ ਗੱਲ ਹੁੰਦੀ ਹੈ ਕਿ ਕਈ ਵੇਲੇ ਬੰਦਾ ਭਰਿਆ ਹੁੰਦਾ ਯਾਰ, ਉਹ ਮਨ ਅਗਲੇ ਦੀ ਸਿਚੁਏਸ਼ਨ ਬਦਲ ਜਾਂਦੀ ਤਾਂ ਅਗਲਾ ਕਹਿੰਦਾ ਯਾਰ ਮੈਂ ਹੁਣ ਕਿਵੇਂ ਫੇਸ ਕਰਨਾ ਆ, ਚਲੋ ਕੋਈ ਗੱਲ ਨਹੀਂ ਆਪਾਂ ਸਮਝਦੇ ਪੀੜ।
ਬਿਲਕੁਲ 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 ਬਿਲਕੁਲ
ਪਰ ਜੇ ਆਪਾਂ ਖਬਰ ਲਾ ਦਿੰਦੇ
ਬਾਹਰ ਲੋ ਵੀਡੀਓ।
ਸਬਰ ਵੀ ਕਰਨਾ ਪੈਂਦਾ ਨਾ। ਮੈਂ ਇੱਦਾਂ ਦੀਆਂ ਗੱਲਾਂ ਅੱਗੇ ਰੋਜ਼ ਲਾਈਵ ਥੋੜ੍ਹੇ ਦੱਸਦਾ।
ਬਿਲਕੁਲ ਬਿਲਕੁਲ।
ਜਿਹੜੇ ਸਾ ਜਿਹੜੇ ਬੁੱਕਲ ਦੇ ਸੱਪ ਆ, ਲੋਕਾਂ ਨੂੰ ਭਰਮਾਉਂਦੇ ਆ ਨਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਭਾਈ ਤੁਸੀਂ ਖਬਰਾਂ ਮਗਰ ਭੱਜਦੇ ਹੋਵੋਗੇ, ਅਸੀਂ ਖਬਰਾਂ ਮਹੀਨੇ ਦੀਆਂ ਪੰਜਾਹ ਛੱਡਦੇ ਆ ਲੋਕ ਹਿੱਤ ਲਈ।
ਹਾਂ ਬਿਲਕੁਲ।
ਦੇਖੋ, ਜੇ ਮੰਨ ਲਓ ਇੱਕ ਪਿਓ ਧੀ ਦਾ ਮਸਲਾ ਮੈਂ ਖਬਰ ਪਾ ਦੇਵਾਂ, ਕੱਲ ਧੀ ਨੇ ਨਹੀਂ ਕਹਿਣਾ ਕਿ ਪਾਪਾ ਤੁਸੀਂ ਕੀ ਕਰ ਦਿੱਤਾ।
ਹਾਂ।
ਅੱਜ ਉਹਨਾਂ ਦਾ ਜਿਹੜਾ ਪਰਦਾ ਢੱਕਿਆ ਸੀ ਢੱਕਿਆ, ਜੇ ਚਾਚੇ ਤਾਏ ਦੀ ਮੁੰਡੇ ਦੀ ਲੜਾਈ ਹੋਈ, ਪਰਦਾ ਢੱਕਿਆ ਸੀ ਢੱਕਿਆ, ਪਿਓ ਪੁੱਤ ਦੀ ਲੜਾਈ ਹੋਈ, ਪਰਦਾ ਢੱਕਿਆ ਸੀ ਢੱਕਿਆ, ਕਿਸ ਦਾ ਲੈਣ ਦੇਣ ਸੀਗਾ, ਪਰਦਾ ਢੱਕਿਆ ਸੀ ਢੱਕਿਆ।
ਟਕਿਆ। ਬਿਲਕੁਲ। ਹੂੰ
ਐਦਾਂ ਦੀਆਂ ਮੈਂ ਖਬਰਾਂ ਪਾਉਣੀ ਉਹਨਾਂ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਕੱਚਾ ਚਿੱਠਾ ਹਰ ਇੱਕ ਦਾ ਵੀ ਐਵੀਡੈਂਸ ਮੇਰੇ ਕੋਲ ਹੈਗਾ।
ਹੂੰ
ਜਿਹੜਾ ਮਰਜ਼ੀ ਕਈ ਐ ਵੀ ਦੇਖਦੇ ਨਾ, ਮੈਨੂੰ ਕੱਲੇ ਕੱਲੇ ਦਾ ਪਤਾ ਕੀ ਕਰਦੇ ਆ, ਕੱਲੇ ਕੱਲੇ ਦਾ ਪਤਾ ਕਿੱਥੋਂ ਕੀ ਕਿੱਥੋਂ ਕੀ ਲੈਂਦੇ, ਕਿੱਥੋਂ ਕੀ ਛੱਡਿਆ।
ਹੂੰ ਹੂੰ।
ਛੱਡਦੇ ਤਾਂ ਚੱਲ ਹੈ ਨਹੀਂ, ਬੁੱਕਲਦੇ ਆ, ਤੇ ਮੈਨੂੰ ਸਾਰਿਆਂ ਦਾ ਹੀ ਪਤਾ ਜਿਹੜੇ ਆਪਾਂ ਨੂੰ ਕਹਿੰਦੇ ਕਹਾਉਂਦੇ ਆ। ਚਿੱਟ ਕੱਪੜੀਆਂ ਦਾ ਵੀ ਪਤਾ। ਉਹਦਾ ਕਾਰਨ ਕੀ ਹੈ? ਕਿਉਂਕਿ ਜਿੱਦੇ ਆਪਾਂ ਵੀਡੀਓ ਪੋਸਟ ਕਰਦੇ ਆ, ਹੁਣ ਤੁਹਾਡੇ ਨਾਲ ਤਾਂ ਤੁਹਾਡਾ ਕੁਝ ਪਾਰਟਿਕੂਲਰ ਗਰੁੱਪ ਰਲਿਆ ਹੋਊਗਾ, ਲੰਘਣਾ ਜੀ ਮਿਲ ਲਓ ਮਿਲ ਲਓ, ਪਾਰਟਿਕੂਲਰ ਗਰੁੱਪ ਜਿਹੜਾ ਆ ਤੁਹਾਡੇ ਤਾਂ ਉਨਾ ਹੋਊਗਾ, ਸਾਡੇ ਨਾਲ ਪੂਰਾ ਜ਼ਿਲ੍ਹਾ ਆ।
ਸਾਈਡ ਤੇ।
ਹੁਣ ਅਸੀਂ ਕੋਈ ਵੀ ਖਬਰ ਪਾਉਂਦੇ ਨਾ, ਇੱਕ ਬੰਦਾ ਮਾੜਾ ਜਿਹਾ ਉੱਭਰਦਾ, ਕੋਈ ਪੁੱਠੀ ਸਿੱਧੀ ਗੱਲ ਕਰਦਾ, ਉਹਦਾ ਸਾਰਾ ਕੱਚਾ ਚਿੱਠਾ ਮੇਰੇ ਕੋਲ ਆ ਜਾਂਦਾ ਵਿਦ ਐਵੀਡੈਂਸ।
ਹੂੰ ਹੂੰ।
ਪਰ ਮੈਂ ਕਦੇ ਮੋਹਰੇ ਹੋ ਕੇ ਪ੍ਰਵੋਕ ਨਹੀਂ ਕਰਦਾ, ਨਾ ਮੇਰੀ ਇਹ ਆਦਤ ਹੈ। ਮੈਂ ਨਾ ਸਾਬੀ ਬਚਪਨ ਚ ਨਾ ਸ਼ੁਰੂ ਤੋਂ ਆਪਾਂ ਧਾਰਮਿਕ ਰਹੇ ਹਾਂ, ਸਪਿਰਚੁਅਲ ਰਹੇ ਹਾਂ, ਮਹਾਰਾਜ ਤੋਂ ਡਰ ਕੇ ਚੱਲੇ ਹਾਂ।
ਬਿਲਕੁਲ।
ਇੱਕ ਗੱਲ ਮੈਂ ਨਾ ਆਪਣੀ ਕਾਲਜ ਲਾਈਫ 'ਚ ਸਮਝ ਗਿਆ ਸੀ ਜਦੋਂ ਮੈਂ ਬਿਜ਼ਨਸ ਲਾਅ ਪੜ੍ਹਿਆ, ਇੱਥੇ ਤੇ ਉੱਥੇ ਦੋਏ ਜਹਾਂ ਇੱਕ ਚੀਜ਼ ਦੀ ਸਜ਼ਾ, ਜੇ ਤੁਸੀਂ ਪਲਾਟ ਕਰਦੇ, ਜੇ ਤੁਸੀਂ ਸ਼ੜਯੰਤਰ ਕਰਦੇ ਹੋ, ਜੇ ਤੁਸੀਂ ਕੋਈ ਗੇਮ ਬਣਾਉਂਦੇ ਹੋ, ਸਰੋਸਰੀ ਜੋ ਮਰਜ਼ੀ ਹੋਈ ਜਾਵੇ,
ਹੂੰ ਹੂੰ ਹੂੰ।
ਮਿੱਥ ਕੇ ਕੋਈ ਚੀਜ਼ ਕਰਨੀ ਉਹ ਗਲਤ ਆ। ਕਿਸੇ ਨੂੰ ਸੋਚ ਕੇ ਕਿ ਇਹਨੂੰ ਯਾਰ ਥੱਲੇ ਕਰਨਾ, ਇਹਨੂੰ ਯਾਰ ਐਂ ਕਰਨਾ, ਪੁੱਠਾ ਕਿਸੇ ਨੂੰ ਪੁੱਠਾ ਸਿੱਧਾ ਕਰਨਾ, ਉਹ ਵੀ ਆਪਣੇ ਕੋਲ ਦਿਮਾਗ ਹੈ, ਪਰ ਆਪਾਂ ਉਸ ਪਾਸੇ ਚੱਲੀਦਾ ਨਹੀਂ। ਕੀ ਲੈਣਾ ਯਾਰ, ਸਭ ਨੂੰ ਇੱਕ ਜ਼ਿੰਦਗੀ ਮਿਲੀ ਆ।
ਬਿਲਕੁਲ
ਮੈਨੂੰ ਕੋਈ ਆਪਣਾ ਦੁਸ਼ਮਣ ਵੀ ਸਮਝਦਾ ਹੋਊਗਾ ਨਾ, ਮੈਨੂੰ ਤਾਂ ਵੀ ਪਤਾ ਕਿ ਯਾਰ ਇਹਦੇ ਕੋਲ ਵੀ ਇੱਕ ਜ਼ਿੰਦਗੀ ਹੈ, ਮੇਰੇ ਕੋਲ ਵੀ ਇੱਕ ਜ਼ਿੰਦਗੀ, ਇਹਦੇ ਕੋਲ ਵੀ ਉਹੀ ਪਰਿਵਾਰ ਹੈ, ਮੇਰੇ ਕੋਲ ਵੀ ਆਪਣਾ ਪਰਿਵਾਰ ਹੈ, ਤੇ ਇਹ ਆਪਣੇ ਪਰਿਵਾਰ ਦਾ ਹੀਰੋ ਆ, ਮੈਂ ਆਪਣੇ ਪਰਿਵਾਰ ਲਈ ਸਭ ਕੁਝ ਹਾਂ।
ਬਿਲਕੁਲ
ਇਹ ਵੀ ਕਿਸੇ ਦਾ ਪਿਓ ਆ, ਕਿਸੇ ਦਾ ਬੱਚਾ ਹੈ, ਮੈਂ ਵੀ ਕਿਸੇ ਦਾ ਪਿਓ, ਕਿਸੇ ਦਾ ਬੱਚਾ।
ਬਿਲਕੁਲ ਬਿਲਕੁਲ
ਤਾਂ ਇਸ ਕਰਕੇ ਆਪਾਂ ਹਰੇਕ ਨਾਲ ਉਨੀ ਕੁ ਗੱਲ ਮੰਨ ਕੇ ਚੱਲੀਦੀ ਹੈ ਕਿ ਯਾਰ ਇਹਨੂੰ ਕੱਲ੍ਹ ਨੂੰ ਕੁਛ ਅਸੀਂ ਪੁੱਠਾ ਸਿੱਧਾ ਬੋਲ ਦਿੰਦੇ ਆ ਰੋਜ਼ ਆ ਕੇ ਵੀ, ਤਾਂ ਇਹਦੇ ਪਰਿਵਾਰ ਨੂੰ ਵੀ ਤਾਂ ਦੁੱਖ ਲੱਗਣਾ ਉਹ, ਪਰ ਉਹ ਸਮਝਦੇ ਹੀ ਨਹੀਂ ਜੀ।
ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ ਸੂਰੀ ਸਾਹਿਬ। ਤੁਸੀਂ ਪਰਿਵਾਰਕ ਮੈਂਬਰ ਆ ਜੀ, ਤੁਹਾਨੂੰ ਹਰ ਫੀਲਿੰਗ ਦਾ ਪਤਾ ਆ, ਇਸ ਕਰਕੇ ਤੁਸੀਂ ਇੰਨਾ ਸੋਚਦੇ ਆ ਤੇ ਅਸੀਂ ਪਰਿਵਾਰਕ ਮੈਂਬਰਾਂ ਦਾ ਵੀ ਧੰਨਵਾਦ ਕਰਦੇ ਆ ਕਿ ਜਿਹੜੇ ਕਿ ਇੰਨਾ ਸਪੋਰਟ ਕਰਦੇ ਆ, ਇਹਨਾਂ ਦੀ ਬਦੌਲਤ ਹੀ ਆ ਸਾਰਾ ਕੁਝ।
ਹੂੰ ਕਰਦੀ ਕਰਦੀ ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ।
ਕਰਦੇ ਰੈਪ ਅਪ ਹੁਣ ਆਪਾਂ। ਚਲੋ।
ਆਪਾਂ ਤੁਹਾਨੂੰ ਦਿਖਾਣਾ ਸੀਗਾ ਕਿ ਮਸਲਾ ਹੱਲ ਹੋ ਗਿਆ। ਹੁਣ ਕੋਸ਼ਿਸ਼ ਕਰਿਆ ਕਰਾਂਗੇ ਦਿਖਾ ਵੀ ਦਿਆ ਕਰਾਂਗੇ, ਕਿਉਂਕਿ ਕਾਲਸ ਆਉਂਦੀਆਂ ਰਹਿੰਦੀਆਂ ਤੇ ਫਿਰ ਇਕੱਲੇ ਇਕੱਲੇ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਬਹੁਤ ਸ਼ੁਕਰੀਆ, ਧੰਨਵਾਦ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।